ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਮੇਰੇ ਉਹਨਾਂ ਵੀਰਾਂ ਭੈਣਾਂ ਦੇ ਲਈ ਹੈ, ਉਹਨਾਂ ਸਰੋਤਿਆਂ ਦੇ ਲਈ ਹੈ ਜਿਹੜੇ ਅਕਾਲ ਪੁਰਖ ਵਾਹਿਗੁਰੂ ਤੇ ਪੂਰਨ ਵਿਸ਼ਵਾਸ ਰੱਖਦੇ ਨੇ, ਜਿਹੜੇ ਕਦੇ-ਕਦੇ ਇਹ ਸੋਚਦੇ ਨੇ ਕਿ ਕਾਸ਼ ਕਿਤੇ ਐਸਾ ਸਮਾਂ ਬਣਦਾ ਅਸੀਂ ਵੀ ਗੁਰੂ ਸਾਹਿਬਾਂ ਦੇ ਸਮੇਂ ਦੇ ਵਿੱਚ ਪੈਦਾ ਹੋਏ ਹੁੰਦੇ, ਸਾਨੂੰ ਵੀ ਉਹ ਵਡਭਾਗਾ ਸਮਾਂ ਮਿਲ ਸਕਦਾ ਕਿ ਅਸੀਂ ਉਹਨਾਂ ਦੇ ਪ੍ਰਤੱਖ ਦਰਸ਼ਨ ਦੀਦਾਰ ਕਰ ਸਕਦੇ ਹੁੰਦੇ। ਪਰ ਸੱਚ ਜਾਣਿਓ, ਅੱਜ ਦੀ ਜਿਹੜੀ ਸਾਖੀ ਹੈ ਇਹਨੂੰ ਤੁਸੀਂ ਅਗਰ ਅੰਤ ਤੱਕ ਸੁਣੋਗੇ, ਤੁਸੀਂ ਵੀ ਉਸ ਸਮੇਂ ਦੇ ਵਿੱਚ ਪਹੁੰਚ ਜਾਓਗੇ ਔਰ ਤੁਸੀਂ ਜੇ ਦਿਲ ਕਰਕੇ, ਮਨ ਕਰਕੇ ਇਸ ਸਾਖੀ ਨੂੰ ਸੁਣੋਗੇ ਤਾਂ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਜ਼ਰੂਰ ਦਰਸ਼ਨ ਦੀਦਾਰ ਹੋਣਗੇ। ਸੋ ਇਹਦੇ ਲਈ ਆਪਣੇ ਮਨ ਨੂੰ ਇਕਾਗਰ ਕਰਕੇ ਤੇ ਆਪਣੀ ਸੁਰਤ ਨੂੰ ਥੋੜ੍ਹਾ ਜਿਹਾ ਮੇਰੇ ਨਾਲ ਪਿੱਛੇ ਲੈ ਕੇ ਚੱਲੋ ਜੀ। ਆਪਾਂ ਕਾਫੀ ਸਮਾਂ ਪਿੱਛੇ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹ ਘਟਨਾ ਕਸ਼ਮੀਰ ਦੀ ਹੈ ਜੀ। ਕਾਫੀ ਸਦੀਆਂ ਸਾਲ ਪਹਿਲਾਂ ਦੀ ਗੱਲ ਹੈ ਕਿ ਜਿਹੜਾ ਕਸ਼ਮੀਰ ਹੈ ਉਹਦੇ ਵਿੱਚ ਇੱਕ ਵਿਅਕਤੀ ਰਹਿੰਦਾ ਹੈ ਜੀ, ਜਿਹਦਾ ਨਾਮ ਹੈ ਸੇਵਾਦਾਸ। ਬਹੁਤ ਹੀ ਨੇਕ ਦਿਲ ਦਾ ਬੰਦਾ ਹੈ, ਕਰਮ ਧਰਮ ਕਰਨ ਵਾਲਾ ਹੈ, ਬਹੁਤ ਸੋਹਣੇ ਤਰੀਕੇ ਨਾਲ ਆਪਦੀ ਜ਼ਿੰਦਗੀ ਦਾ ਨਿਰਵਾਹ ਕਰਦਾ ਜੀ। ਉਹਦੇ ਪਰਿਵਾਰ ਵਿੱਚ ਇੱਕ ਉਹਦੀ ਪਤਨੀ ਹੈ ਤੇ ਇੱਕ ਉਹਦੀ ਮਾਤਾ ਜਿਹਦਾ ਨਾਮ ਹੈ ਭਾਗਭਰੀ। ਇਹ ਜਿਹੜਾ ਸੇਵਾਦਾਸ ਹੈ ਇਹ ਦਸਾਂ ਨੋਹਾਂ ਦੀ ਕਿਰਤ ਕਰਦਾ ਹੈ, ਧਰਮ ਦੇ ਵਿੱਚ ਵੀ ਆਪਣਾ ਜਿਹੜੇ ਖਿਆਲਾਤ ਰੱਖਦਾ, ਸੁਰਤ ਰੱਖਦਾ ਤੇ ਸੋਚਦਾ ਕਿ ਮੈਂ ਇਸ ਵਾਰ ਕੰਮ ਧੰਦੇ ਤੋਂ ਵਿਹਲਾ ਹੋ ਕੇ ਜਿੰਨੇ ਵੀ ਤੀਰਥ ਸਥਾਨ ਨੇ ਉਹਨਾਂ ਦੇ ਦਰਸ਼ਨ ਦੀਦਾਰ ਕਰਕੇ ਆਵਾਂਗਾ। ਸੋ ਸਬੱਬ ਬਣਦਾ ਜੀ, ਉਹ ਪਿੰਡ ਦੇ ਜਿਹੜੇ ਕੁਝ ਲੋਕ ਜਾ ਰਹੇ ਹੁੰਦੇ ਆ ਉਹਨਾਂ ਦੇ ਨਾਲ ਕਾਫਲੇ ਦੇ ਨਾਲ ਹੀ ਤੀਰਥ ਸਥਾਨ ਦੀ ਯਾਤਰਾ ਕਰਨ ਲਈ ਚਲਾ ਜਾਂਦਾ। ਕਹਿੰਦੇ ਨੇ ਜਿੰਨੇ ਵੀ ਮੰਨੇ ਪਰਮੰਨੇ ਉਸ ਸਮੇਂ ਦੇ ਤੀਰਥ ਅਸਥਾਨ ਸੀ ਉਹ ਸਭ ਦੇ ਦਰਸ਼ਨ ਦੀਦਾਰ ਕਰਦਾ, ਉੱਥੇ ਜਾ ਕੇ ਨਤਮਸਤਕ ਹੁੰਦਾ, ਤਨੋਂ ਮਨੋਂ ਸੇਵਾ ਵੀ ਕਰਦਾ। ਤੇ ਜਦੋਂ ਵਾਪਸ ਆਉਂਦਾ ਤਾਂ ਉਹਨੂੰ ਕਿਸੇ ਤੋਂ ਪਤਾ ਲੱਗਦਾ ਹੈ ਕਿ ਇੱਕ ਹੋਰ ਨਵਾਂ ਤੀਰਥ ਜਿਹੜਾ ਹੈਗਾ ਉਹ ਪੈਦਾ ਹੋਇਆ, ਪ੍ਰਗਟ ਹੋਇਆ, ਜਿਹਨੂੰ ਕਿ ਲੋਕ ਹਰੀ ਦਾ ਮੰਦਰ, ਹਰਿਮੰਦਰ ਸਾਹਿਬ ਕਹਿੰਦੇ ਆ। ਉਹਦੇ ਮਨ 'ਚ ਆਉਂਦਾ ਕਿ ਇਸ ਵਾਰ ਜਿੱਥੇ ਮੈਂ ਇੰਨੇ ਤੀਰਥ ਸਥਾਨਾਂ ਦੇ ਦਰਸ਼ਨ ਕਰ ਲਏ, ਕਿਉਂ ਨਾ ਜਾਂਦਾ ਹੋਇਆ ਇਸ ਨਵੇਂ ਤੀਰਥ ਸਥਾਨ ਦੇ ਦਰਸ਼ਨ ਵੀ ਕਰ ਲਾਂ। ਇਹ ਗੱਲ ਹੈ ਅੰਮ੍ਰਿਤਸਰ ਦੀ, ਜਿਹੜੇ ਆਪਾਂ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰ ਕਰਦੇ ਹਾਂ, ਉਹਦਾ ਇਹਨੂੰ ਵੇਰਵਾ ਮਿਲਦਾ ਜੀ। ਸੋ ਇਹ ਸੋਚਦਾ ਤੇ ਵਾਪਸ ਜਦੋਂ ਆ ਰਿਹਾ ਹੁੰਦਾ ਤੇ ਰਸਤਾ ਕਾਫੀ ਲੰਬਾ ਹੁੰਦਾ ਜੀ, ਪੰਜਾਬ ਦੇ ਵਿੱਚੋਂ ਇਹਨੇ ਲੰਘ ਕੇ ਜਾਣਾ ਹੁੰਦਾ ਤੇ ਆਉਂਦੇ ਆਉਂਦੇ ਜਿਵੇਂ ਆਪਣੇ ਵੀ ਮਨ ਦੇ ਵਿੱਚ ਆਪਾਂ ਕਈ ਜਿਹੜੀਆਂ ਵਿਉਂਤਾਂ ਬਣਾਉਂਦੇ ਤੇ ਢਾਉਂਦੇ ਆ, ਜਿਹੜੇ ਸਫ਼ਰ ਦੀ ਥਕਾਵਟ ਹੁੰਦੀ ਹੈ, ਦਿਨ ਵੀ ਕਾਫੀ ਲੱਗ ਚੁੱਕੇ ਹੁੰਦੇ ਆ, ਪਰਿਵਾਰ ਦੀ ਵੀ ਫਿਕਰ ਹੁੰਦੀ ਹੈ ਤੇ ਸੋਚਦਾ ਚਲੋ ਇਸ ਵਾਰ ਨਹੀਂ, ਕਿਸੇ ਫੇਰ ਵਾਰ ਜਦੋਂ ਆਵਾਂਗੇ ਅਗਲੀ ਵਾਰ ਉਦੋਂ ਦਰਸ਼ਨ ਕਰ ਆਵਾਂਗਾ।
ਇਸ ਤਰ੍ਹਾਂ ਇਹ ਜਾ ਰਿਹਾ ਹੁੰਦਾ ਜੀ ਤੇ ਉਸ ਤੋਂ ਬਾਅਦ ਕੀ ਹੁੰਦਾ, ਇਹ ਆਪਣੇ ਘਰ ਆ ਜਾਂਦਾ। ਰਸਤੇ ਦੇ ਵਿੱਚ ਕੀ ਘਟਨਾ ਹੁੰਦੀ ਹੈ ਇਹਦੇ ਨਾਲ, ਉਹ ਦਾ ਜ਼ਿਕਰ ਜਿਹੜਾ ਆਪਾਂ ਫੇਰ ਕਰਾਂਗੇ। ਹੁਣ ਕੀ ਹੁੰਦਾ ਜੀ, ਇਹ ਘਰ ਆ ਜਾਂਦਾ ਤੇ ਆਪਣਾ ਜਿਹੜਾ ਜੀਵਨ ਆ ਪਹਿਲਾਂ ਦੀ ਤਰ੍ਹਾਂ ਬਿਤਾਉਣ ਲੱਗ ਜਾਂਦਾ। ਹੁਣ ਇਹਦੀ ਜਿਹੜੀ ਮਾਤਾ ਭਾਗ ਭਰੀ, ਉਹ ਦੇਖਦੀ ਹੈ ਕਿ ਜਿਹੜਾ ਮੇਰਾ ਪੁੱਤਰ ਚੌਵੀ ਘੰਟੇ ਹਾਸਾ ਮਖੌਲ ਕਰਨ ਵਾਲਾ ਸੀ, ਕਾਫੀ ਨਟਖਟ ਸੀ, ਚੰਚਲ ਸੁਭਾਅ ਦਾ ਸੀ, ਘਰ ਵਿੱਚ ਰੌਣਕਾਂ ਲਾਈ ਰੱਖਦਾ ਸੀ, ਉਹ ਹੁਣ ਥੋੜ੍ਹਾ ਗੰਭੀਰ ਤੇ ਥੋੜ੍ਹਾ ਸ਼ਾਂਤ ਤੇ ਥੋੜ੍ਹਾ ਚੁੱਪ-ਚੁੱਪ ਰਹਿਣ ਲੱਗ ਗਿਆ। ਮਾਤਾ ਪਹਿਲਾਂ ਇੱਕ ਦੋ ਦਿਨ ਸੋਚਦੀ ਹੈ ਕਿ ਸ਼ਾਇਦ ਇਹਨੂੰ ਸਫ਼ਰ ਦੀ ਥਕਾਵਟ ਹੋ ਗਈ ਹੋਵੇ ਮੇਰੇ ਪੁੱਤਰ ਨੂੰ, ਤਾਂ ਹੋਵੇ, ਪਰ ਮਾਂ ਦੀ ਜਿਹੜੀ ਸੁਰਤ ਆ, ਕੁਝ ਵੀ ਕਰਦੀ ਆ, ਉਹ ਆਪਣੇ ਪੁੱਤਰ ਦੇ ਵਿੱਚ ਰਹਿੰਦੀ ਆ, ਕਿਉਂਕਿ ਮਾਂ ਦੀਆਂ ਆਂਦਰਾਂ ਹੁੰਦੀਆਂ ਜੀ। ਆਪਣੇ ਵੀ ਪਰਿਵਾਰਾਂ 'ਚ ਆਪਾਂ ਦੇਖਦੇ ਹਾਂ ਕਿ ਬੱਚੇ ਨੂੰ ਕੋਈ ਦੁੱਖ, ਕੋਈ ਤਕਲੀਫ ਹੋਵੇ, ਕੋਈ ਉਹਦੇ ਸੁਭਾਅ ਦੇ ਵਿੱਚ ਤਬਦੀਲੀ ਆਵੇ, ਤਾਂ ਸਾਰਿਆਂ ਤੋਂ ਪਹਿਲਾਂ ਪਰਿਵਾਰ ਦੇ ਜਿਹੜੇ ਜੀਅ ਨੂੰ ਪਤਾ ਲੱਗਦਾ ਉਹ ਹੁੰਦੀ ਆ ਉਹਦੀ ਮਾਂ। ਸੋ ਮਾਂ ਦੇਖਦੀ ਹੈ ਪਰ ਪੁੱਛਣ ਦਾ ਹੌਸਲਾ ਨਹੀਂ ਕਰਦੀ, ਸੋਚਦੀ ਹੈ ਪੁੱਛਾਂ ਜਾਂ ਨਾ ਪੁੱਛਾਂ। ਫੇਰ ਇੱਕ ਦਿਨ ਜਦੋਂ ਪੁੱਤਰ ਉਹਦਾ ਆਪਦੇ ਕੰਮ 'ਤੇ ਗਿਆ ਹੁੰਦਾ, ਆਪਦੀ ਨੂੰਹ ਨੂੰ ਕੋਲ ਬਿਠਾਉਂਦੀ ਹੈ, ਉਹਨੂੰ ਪੁੱਛਦੀ ਹੈ ਵੀ ਧੀਏ, ਤੈਨੂੰ ਪਤਾ ਸੇਵਾਦਾਸ ਨੂੰ ਕੀ ਹੋ ਗਿਆ? ਇਹ ਹੁਣ ਜਿੱਦੇ ਦਾ ਤੀਰਥ ਸਥਾਨ ਤੋਂ ਆਇਆ ਯਾਤਰਾ ਕਰਕੇ, ਇਹ ਇੰਨਾ ਚੁੱਪ-ਚੁੱਪ, ਇੰਨਾ ਗੰਭੀਰ ਕਿਉਂ ਰਹਿੰਦਾ ਹੈ? ਤੇ ਉਹ ਕਹਿੰਦੀ, ਮਾਤਾ ਜੀ ਮੈਨੂੰ ਵੀ ਨਹੀਂ ਪਤਾ। ਕਹਿੰਦੀ, ਤੁਹਾਨੂੰ ਤਾਂ ਪਤਾ ਨਹੀਂ, ਤੁਸੀਂ ਤਾਂ ਸੁੱਤੇ ਹੁੰਦੇ ਹੋ, ਇਹ ਪਹਿਰ ਰਾਤ ਉੱਠ ਜਾਂਦੇ ਆ, ਇਸ਼ਨਾਨ ਕਰਦੇ ਆ ਤੇ ਪਤਾ ਨਹੀਂ ਕੀ ਮੰਤਰ ਪੜ੍ਹਦੇ ਰਹਿੰਦੇ ਆ। ਉਹ ਕਹਿੰਦੀ, ਮੈਨੂੰ ਵੀ ਕਾਫੀ ਚਿੰਤਾ ਹੋ ਰਹੀ ਆ, ਮੈਂ ਵੀ ਇੱਕ ਦੋ ਵਾਰੀ ਪੁੱਛਣ ਦਾ ਯਤਨ ਕੀਤਾ ਪਰ ਉਹਨਾਂ ਨੇ ਮੈਨੂੰ ਸਪਸ਼ਟ ਤੌਰ 'ਤੇ ਕੁਝ ਦੱਸਣਾ ਨਹੀਂ ਕੀਤਾ। ਸੋ ਮਾਵਾਂ ਧੀਆਂ ਇੱਦਾਂ ਗੱਲਾਂ ਬਾਤਾਂ ਕਰਦੀਆਂ। ਉਹ ਕਹਿੰਦੀ, ਮਾਤਾ ਜੀ ਮੈਨੂੰ ਲੱਗਦਾ ਉਹ ਤੁਹਾਨੂੰ ਹਰ ਗੱਲ ਦੱਸਦੇ ਆ ਤੇ ਇਹ ਗੱਲ ਵੀ ਤੁਹਾਨੂੰ ਜ਼ਰੂਰ ਦੱਸਣਗੇ, ਤੁਹਾਡਾ ਬਹੁਤ ਸਤਿਕਾਰ ਕਰਦੇ ਆ, ਤੁਹਾਡੀ ਗੱਲ ਮੋੜਨਗੇ ਨਹੀਂ, ਤੁਸੀਂ ਇੱਕ ਵਾਰ ਉਹਨਾਂ ਨੂੰ ਅੱਜ ਪੁੱਛ ਕੇ ਵੇਖੋ। ਮਾਤਾ ਕਹਿੰਦੀ, ਠੀਕ ਹੈ ਧੀਏ, ਅੱਜ ਆਥਣੇ ਜਦੋਂ ਸੇਵਾਦਾਸ ਆਊਗਾ ਰੋਟੀ ਪਾਣੀ ਛਕਣ ਤੋਂ ਬਾਅਦ, ਜਦੋਂ ਉਹ ਮੇਰੇ ਕੋਲ ਆਉਂਦਾ ਮੇਰੀ ਸੇਵਾ ਕਰਨ ਲਈ, ਮੇਰੇ ਚਰਨ ਘੁੱਟਣ ਲਈ, ਮੈਂ ਜ਼ਰੂਰ ਇਸ ਗੱਲ ਦਾ ਜ਼ਿਕਰ ਕਰੂੰਗੀ। ਚਲੋ ਜੀ, ਸ਼ਾਮ ਹੁੰਦੀ ਹੈ, ਸੇਵਾਦਾਸ ਘਰੇ ਆਉਂਦਾ, ਸਾਰਾ ਪਰਿਵਾਰ ਲੰਗਰ ਪ੍ਰਸ਼ਾਦਾ ਛਕਦਾ, ਮਾਤਾ ਕੋਲੇ ਕੁਝ ਸਮਾਂ ਉਹ ਗੁਜ਼ਾਰਦਾ, ਉਹਨਾਂ ਦੀ ਸੇਵਾ ਕਰਦਾ, ਕਿਉਂਕਿ ਬਹੁਤ ਹੀ ਲਾਇਕ ਪੁੱਤਰ ਆ। ਤੇ ਫਿਰ ਗੱਲਾਂ ਗੱਲਾਂ ਦੇ ਵਿੱਚ ਮਾਤਾ ਜੀ ਪੁੱਛਣਾ ਕਰਦੀ ਹੈ, ਕਹਿੰਦੀ, ਪੁੱਤ ਇੱਕ ਤੈਨੂੰ ਗੱਲ ਪੁੱਛਾਂ, ਸੱਚ ਸੱਚ ਦੱਸੇਂਗਾ? ਸੇਵਾਦਾਸ ਕਹਿੰਦਾ, ਹਾਂਜੀ ਮਾਤਾ ਜੀ ਪੁੱਛੋ। ਕਹਿੰਦੀ, ਬੇਟਾ ਜੀ ਜਦੋਂ ਦੇ ਤੁਸੀਂ ਤੀਰਥ ਸਥਾਨ ਤੋਂ ਆਏ ਹੋ, ਮੈਂ ਦੇਖ ਰਹੀ ਹਾਂ ਤੁਸੀਂ ਨਾ ਪਹਿਲਾਂ ਵਾਂਗੂ ਗੱਲਾਂ ਕਰਦੇ ਹੋ, ਨਾ ਪਹਿਲਾਂ ਵਾਂਗੂ ਹਾਸਾ ਮਖੌਲ ਕਰਦੇ ਹੋ, ਨਾ ਤੁਸੀਂ ਪਹਿਲਾਂ ਵਾਂਗੂ ਘਰ ਦੇ ਵਿੱਚ ਰੌਣਕਾਂ ਲਾਉਂਦੇ ਹੋ, ਕਾਫੀ ਗੰਭੀਰ ਰਹਿੰਦੇ ਹੋ। ਤੇ ਮੈਨੂੰ ਪਤਾ ਲੱਗਿਆ ਕਿ ਤੁਸੀਂ ਅੱਧੀ ਰਾਤ ਨੂੰ ਉੱਠ ਜਾਂਦੇ ਹੋ, ਇਸ਼ਨਾਨ ਕਰਦੇ ਹੋ ਤੇ ਕੁਝ ਮੰਤਰ ਪੜ੍ਹਦੇ ਰਹਿੰਦੇ ਹੋ ਜਾਂ ਫਿਰ ਆਪਣੀ ਹੀ ਧੁਨ ਦੇ ਵਿੱਚ ਫਿਰਦੇ ਰਹਿੰਦੇ ਹੋ ਸਾਰਾ ਦਿਨ। ਤੁਸੀਂ ਬਿਲਕੁਲ ਘੱਟ ਤੋਂ ਘੱਟ ਬੋਲਦੇ ਹੋ। ਕੀ ਕੋਈ ਤਕਲੀਫ ਹੈ ਬੇਟਾ ਜੀ? ਕੀ ਤੀਰਥ ਸਥਾਨ 'ਤੇ ਜਦੋਂ ਤੁਸੀਂ ਗਏ ਸੀ ਉੱਥੇ ਕੁਝ ਵਾਪਰ ਗਿਆ ਹੈ ਪੁੱਤ? ਮੈਨੂੰ ਤੁਸੀਂ ਦੱਸੋ ਕੀ ਤਕਲੀਫ ਆ ਜਾਂ ਕੋਈ ਸਰੀਰਕ ਕਸ਼ਟ ਆ?
ਤਾਂ ਸੇਵਾਦਾਸ ਕਹਿੰਦਾ, ਨਹੀਂ ਮਾਤਾ ਜੀ, ਕੋਈ ਸਰੀਰਕ ਕਸ਼ਟ ਨਹੀਂ ਮੈਨੂੰ, ਮੈਂ ਬਿਲਕੁਲ ਠੀਕ ਠਾਕ ਹਾਂ, ਤੁਸੀਂ ਚਿੰਤਾ ਨਾ ਕਰੋ। ਮਾਤਾ ਕਹਿੰਦੀ, ਪੁੱਤਰ ਕੋਈ ਪਰੇਸ਼ਾਨੀ ਆ ਤਾਂ ਮੈਨੂੰ ਦੱਸ, ਮੈਂ ਤੇਰੀ ਮਾਂ ਹਾਂ ਪੁੱਤਰ, ਮੈਨੂੰ ਤੇਰੀ ਚਿੰਤਾ ਹੈ, ਤੂੰ ਦੱਸ ਤੂੰ ਗਿਆ ਸੀ ਕਿ ਉੱਥੇ ਕੁਛ ਹੋ ਗਿਆ? ਸੇਵਾਦਾਸ ਫਿਰ ਮਾਤਾ ਨੂੰ ਕਹਿੰਦਾ, ਇੱਕ ਲੰਮਾ ਸਾਹ ਲੈ ਕੇ ਕਹਿੰਦਾ, ਹਾਂਜੀ ਮਾਤਾ ਜੀ, ਤੀਰਥ ਯਾਤਰਾ ਤੇ ਜਦੋਂ ਇਸ ਵਾਰ ਮੈਂ ਗਿਆ ਸੀ ਉੱਥੇ ਕੋਈ ਘਟਨਾ ਵਾਪਰੀ। ਮਾਤਾ ਥੋੜ੍ਹਾ ਜਿਹਾ ਘਬਰਾ ਜਾਂਦੀ ਹੈ, ਕਹਿੰਦੀ ਛੇਤੀ ਦੱਸ ਸੇਵਾਦਾਸ, ਕੀ ਹੋਇਆ ਸੀ ਪੁੱਤਰਾ ਉੱਥੇ? ਕਹਿੰਦਾ ਮਾਤਾ ਜੀ, ਜਦੋਂ ਮੈਂ ਇਸ ਵਾਰ ਤੀਰਥ ਯਾਤਰਾ ਕਰਨ ਲਈ ਗਿਆ, ਮੈਂ ਸਾਰੇ ਤੀਰਥ ਸਥਾਨਾਂ 'ਤੇ ਨਤਮਸਤਕ ਹੋਇਆ, ਸੇਵਾ ਕੀਤੀ, ਉੱਥੇ ਭਜਨ ਬੰਦਗੀ ਕੀਤੀ। ਵਾਪਸ ਜਦੋਂ ਮੈਂ ਆ ਰਿਹਾ ਸੀ ਤਾਂ ਇਸ ਤਰ੍ਹਾਂ ਮੈਨੂੰ ਪਤਾ ਲੱਗਿਆ ਵੀ ਕੋਈ ਹਰੀ ਮੰਦਰ ਕਰਕੇ ਇੱਕ ਨਵਾਂ ਤੀਰਥ ਜਿਹੜਾ ਸਥਾਨ ਆ ਉਹ ਪ੍ਰਗਟ ਹੋਇਆ ਅਤੇ ਉੱਥੇ ਵੀ ਕਾਫੀ ਲੋਕ ਜਾਂਦੇ ਨੇ, ਕਾਫੀ ਸ਼ਰਧਾ ਰੱਖਦੇ ਨੇ। ਅਤੇ ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਵੀ ਇਸ ਵਾਰ ਜਾਂਦਾ ਹੋਇਆ ਜਦੋਂ ਪੰਜਾਬ ਦੇ ਵਿੱਚੋਂ ਹੋ ਕੇ ਜਾਊਂਗਾ, ਕਿਉਂਕਿ ਸੰਗਤ ਜੀ ਜਿਹੜਾ ਕਸ਼ਮੀਰ ਦਾ ਰਸਤਾ ਸੀ ਅਤੇ ਤੀਰਥ ਸਥਾਨ ਦਾ ਸੀ, ਇਹਦੇ ਵਿਚਾਲੇ ਪੰਜਾਬ ਹੋ ਕੇ ਹੀ ਜਾਣਾ ਪੈਂਦਾ ਸੀ। ਕਹਿੰਦਾ ਬਾਅਦ ਵਿੱਚ ਕਾਫੀ ਰੁਝੇਵਿਆਂ ਦੇ ਕਰਕੇ, ਸਫ਼ਰ ਦੇ ਔਖਿਆਈਆਂ ਕਰਕੇ, ਕਠਿਨਾਈਆਂ ਕਰਕੇ ਮੈਂ ਸੋਚਿਆ ਕਿ ਚਲੋ ਫੇਰ ਕਦੇ ਚਲਾ ਜਾਊਂਗਾ। ਕਹਿੰਦਾ ਇਹ ਸੋਚ ਕੇ ਮੈਂ ਵਾਪਸ ਆਪਣੇ ਘਰ ਨੂੰ ਮੁੜ ਰਿਹਾ ਸੀ ਤਾਂ ਰਸਤੇ ਵਿੱਚ ਕਹਿੰਦਾ ਮੈਂ ਕੀ ਦੇਖਦਾ, ਜਦੋਂ ਜੰਗਲ ਦੇ ਰਸਤੇ ਮੈਂ ਆ ਰਿਹਾ ਸੀ, ਇੱਕ ਜਿਹੜਾ ਸਿਪਾਹੀ ਸੀਗਾ, ਜਿਹੜਾ ਕਹਿ ਲਓ ਕਿ ਪੂਰੇ ਉਹਦੇ ਸ਼ਸਤਰ ਪਾਏ ਹੋਏ ਸੀਗੇ, ਜੰਗੀ ਜਿਵੇਂ ਹੁੰਦੇ ਆ ਉਸ ਤਰ੍ਹਾਂ ਸਜਿਆ ਵਿਆ ਸੀ ਸਿਪਾਹੀ, ਅਤੇ ਉਹ ਉੱਥੇ ਬੈਠਾ ਕੁਛ ਬੰਦਗੀ ਕਰ ਰਿਹਾ ਸੀ। ਕਹਿੰਦਾ ਮੈਂ ਮਾਤਾ ਜੀ ਉਹਨੂੰ ਮਖੌਲ ਕਰ ਬੈਠਾ ਅਤੇ ਮੈਨੂੰ ਨਹੀਂ ਸੀ ਪਤਾ ਵੀ ਮੇਰਾ ਮਖੌਲ ਮੇਰੇ 'ਤੇ ਹੀ ਭਾਰੀ ਪੈ ਜਾਊਗਾ। ਹੁਣ ਮਾਤਾ ਦੀ ਜਿਹੜੀ ਉਤਸੁਕਤਾ ਸੰਗਤ ਜੀ ਉਹ ਹੋਰ ਵੱਧਦੀ ਜਾਂਦੀ ਹੈ। ਉਹ ਉਹਦੇ ਮਨ ਦੇ ਵਿੱਚ ਕਾਹਲੀਆਂ ਪੈਂਦੀਆਂ ਕਿ ਮੇਰੇ ਪੁੱਤਰ ਨਾਲ ਉੱਥੇ ਕੀ ਵਾਪਰਿਆ। ਪੁੱਛਦੀ ਆ ਕੀ ਹੋਇਆ ਪੁੱਤਰ ਉੱਥੇ, ਕੀ ਮਖੌਲ ਕੀਤਾ? ਕਹਿੰਦਾ ਮਾਤਾ ਜੀ ਮੈਂ ਉਹਨਾਂ ਨੂੰ ਪੁੱਛ ਬੈਠਾ ਕਿ ਕੀ ਤੁਸੀਂ ਕਹਿ ਲਓ ਕਿ ਜੰਗ ਦੇ ਵਿੱਚ ਜਾਣ ਵਾਲੇ ਕੋਈ ਸਿਪਾਹੀ ਹੋ, ਕੀ ਤੁਸੀਂ ਯੋਧੇ ਹੋ? ਤਾਂ ਉਹਨੇ ਜਵਾਬ ਦਿੱਤਾ ਕਿ ਹਾਂਜੀ, ਮੈਂ ਜੰਗ ਦੇ ਵਿੱਚ ਜਾਣ ਵਾਲਾ ਯੋਧਾ ਵੀ ਹਾਂ ਅਤੇ ਮੈਂ ਸੇਵਕ ਵੀ ਹਾਂ, ਮੈਂ ਗੁਰੂ ਦੀ ਭਗਤੀ ਵੀ ਕਰਦਾ ਅਤੇ ਮੈਂ ਗੁਰੂ ਦੇ ਲਈ ਸ਼ਸਤਰ ਚੱਕ ਕੇ ਲੜਨਾ ਵੀ ਜਾਣਦਾ। ਕਹਿੰਦਾ ਮੈਂ ਉਹਨੂੰ ਮਖੌਲ ਕਰਤਾ ਕਿ ਸੰਤ ਕੀ ਅਤੇ ਸਿਪਾਹੀ ਕੀ, ਸਾਧ ਕੀ ਅਤੇ ਸੈਨਿਕ ਕੀ। ਕਹਿੰਦਾ ਜਾਂ ਤਾਂ ਤੁਸੀਂ ਸਾਧ ਬਣ ਜਾਓ ਜਾਂ ਤੁਸੀਂ ਸੈਨਿਕ ਬਣ ਜਾਓ, ਵੀ ਸਾਧਾਂ ਦੇ ਕੋਲੇ ਤਾਂ ਅਜਿਹੇ ਵਸਤਰ ਹੁੰਦੇ ਹੀ ਨਹੀਂ, ਅਜਿਹੇ ਹਥਿਆਰ ਹੋਣ ਦਾ ਕੋਈ ਕੰਮ ਹੀ ਨਹੀਂ, ਉਹ ਤਾਂ ਬੜੇ ਨਿਰਮਲ ਮਨ ਦੇ ਹੁੰਦੇ ਆ, ਬੜੇ ਸ਼ਾਂਤ ਹੁੰਦੇ ਆ, ਸਾਰੀਆਂ ਜਿਹੜੀਆਂ ਚੀਜ਼ਾਂ ਤੋਂ ਦੂਰ ਹੁੰਦੇ ਆ, ਨਿਰਲੇਪ ਹੁੰਦੇ ਆ। ਤਾਂ ਯੋਗ ਤਾਂ ਹੀ ਹੋ ਸਕਦਾ ਜੇਕਰ ਆਪਾਂ ਇਹਨਾਂ ਵਾਸ਼ਨਾਵਾਂ ਤੋਂ, ਇਹਨਾਂ ਚੀਜ਼ਾਂ ਤੋਂ ਦੂਰ ਰਵਾਂਗੇ। ਕਹਿੰਦਾ ਮੈਂ ਮਖੌਲ ਕਰਦੇ ਨੇ ਉਹਨੂੰ ਛੇੜਨ ਲਈ ਕਹਿ ਦਿੱਤਾ ਅਤੇ ਉਹ ਅੱਗੋਂ ਕਹਿੰਦਾ ਉਹ ਯੋਗ ਹੀ ਕੀ ਜਿਹੜਾ ਹਰ ਕੋਈ ਨਾ ਕਰ ਸਕੇ। ਕਹਿੰਦਾ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਨੂੰ ਤੁਸੀਂ ਯੋਗ ਕਹਿੰਦੇ ਹੋ ਉਹ ਤਾਂ ਇੰਨਾ ਔਖਾ ਕਰ ਦਿੱਤਾ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਕਰ ਦਿੱਤਾ।
ਪੁੱਠੇ ਲਟਕਣ ਨੂੰ ਤੁਸੀਂ ਯੋਗ ਕਹਿੰਦੇ ਹੋ, ਔਖੇ ਹੋ ਕੇ ਕਠਿਨਾਈਆਂ ਦੇ ਨਾਲ ਭਗਤੀ ਬੰਦਗੀ ਕਰਨ ਨੂੰ ਤੁਸੀਂ ਯੋਗ ਕਹਿੰਦੇ ਹੋ, ਘਰ ਬਾਰ ਛੱਡ ਕੇ, ਸਾਰਾ ਕੁਝ ਸੰਸਾਰ ਦੀਆਂ ਚੀਜ਼ਾਂ ਛੱਡ ਕੇ, ਗ੍ਰਸਤ ਜੀਵਨ ਛੱਡ ਕੇ ਜਿਹੜਾ ਜੰਗਲਾਂ ਦੇ ਵਿੱਚ ਚੱਲ ਕੇ ਤੁਸੀਂ ਕੇਵਲ ਔਰ ਕੇਵਲ ਪਰਮਾਤਮਾ ਦਾ ਨਾਮ ਲੈਂਦੇ ਹੋ, ਤੁਸੀਂ ਉਹਨੂੰ ਯੋਗ ਕਹਿੰਦੇ ਹੋ। ਇਹ ਤਾਂ ਆਮ ਬੰਦਾ ਕਰ ਹੀ ਨਹੀਂ ਸਕਦਾ, ਹਰ ਕੋਈ ਕਰ ਹੀ ਨਹੀਂ ਸਕਦਾ। ਸੋ ਇਸ ਕਰਕੇ ਉਹ ਯੋਗ ਹੀ ਕੀ ਜਿਹੜਾ ਹਰ ਕੋਈ ਨਾ ਕਰ ਸਕੇ। ਜਿਹੜੇ ਮੇਰੇ ਗੁਰੂ ਸਾਹਿਬ ਨੇ, ਉਹਨਾਂ ਨੇ ਮੈਨੂੰ ਐਸਾ ਯੋਗ ਦੱਸਿਆ ਜਿਹੜਾ ਮੈਂ ਗ੍ਰਸਤੀ ਹੋ ਕੇ ਵੀ, ਜਿਹੜਾ ਮੈਂ ਸੈਨਿਕ ਸਿਪਾਹੀ ਹੋ ਕੇ ਵੀ ਕਰ ਸਕਦਾ ਹਾਂ। ਮੇਰੇ ਪਰਮਾਤਮਾ ਨੇ ਮੈਨੂੰ ਯੋਗ ਦਾ ਸਰਲ ਤੋਂ ਸਰਲ ਤਰੀਕਾ ਦੱਸਿਆ ਤੇ ਅਸਲ ਜਿਹੜਾ ਯੋਗ ਆ ਉਹ ਸਰਲ ਹੀ ਹੁੰਦਾ। ਪਰਮਾਤਮਾ ਨੂੰ ਪਾਉਣ ਦਾ ਜਿਹੜਾ ਰਸਤਾ ਉਹ ਸਰਲ ਤਰੀਕੇ ਨਾਲ ਹੀ ਹੁੰਦਾ, ਨਾ ਕਿ ਕਠਿਨਾਈਆਂ ਭਰਿਆ। ਕਹਿੰਦਾ ਮਾਤਾ ਜੀ, ਉਹਦੇ ਬੋਲ ਸੁਣ ਕੇ ਮੇਰੇ ਮਨ ਤੇ ਕਾਫੀ ਕਹਿ ਲਓ ਡੂੰਘਾ ਅਸਰ ਹੋਇਆ। ਮੈਂ ਉਹਨੂੰ ਕਿਹਾ ਕਿ ਐਸਾ ਕਿਹੜਾ ਤੇਰਾ ਗੁਰੂ ਹੈ ਜਿਹੜਾ ਤੈਨੂੰ ਇਸ ਤਰੀਕੇ ਦੀ ਸਿੱਖਿਆ ਦਿੰਦਾ ਹੈ, ਜਿਹਨੇ ਤੈਨੂੰ ਇੰਨੇ ਸਰਲ ਤਰੀਕੇ ਨਾਲ ਪਰਮਾਤਮਾ ਨਾਲ ਮਿਲਾਪ ਦਾ ਰਸਤਾ ਦੱਸਿਆ। ਕਹਿੰਦਾ ਉਹ ਮੈਨੂੰ ਕਹਿੰਦਾ ਉਹ ਦੱਸਣ ਨਾਲ ਨਹੀਂ, ਉਹ ਤੂੰ ਆਪ ਪ੍ਰਤੱਖ ਦੇਖੇਂਗਾ, ਉਹਨਾਂ ਦੇ ਦਰਸ਼ਨ ਦੀਦਾਰ ਹੀ ਤੈਨੂੰ ਨਿਰਮਲ ਕਰ ਦੇਣਗੇ, ਤੇਰੇ ਸਾਰੇ ਸਵਾਲਾਂ ਦੇ ਜਵਾਬ ਦੇ ਦੇਣਗੇ। ਕਹਿੰਦੇ ਮੈਨੂੰ ਜਦੋਂ ਉਹਨਾਂ ਇਹ ਗੱਲਾਂ ਕਹੀਆਂ, ਮੈਂ ਉਹਨੂੰ ਪੁੱਛਿਆ ਕਿ ਉਹਦੇ ਲਈ ਕਿੱਥੇ ਜਾਣਾ ਪਊਗਾ, ਤਾਂ ਉਹ ਕਹਿੰਦਾ ਇਸ ਸੰਸਾਰ ਦਾ ਸਭ ਤੋਂ ਵੱਡਾ ਤੀਰਥ ਹੈ ਜਿਹਦੇ ਵਰਗਾ ਹੋਰ ਕੋਈ ਨਹੀਂ, ਜਿੱਥੇ ਹਰ ਕੋਈ ਕਹਿੰਦਾ ਹੈ ਕਿ ਡਿੱਠੇ ਸਭੇ ਥਾਉ ਨਹੀਂ ਤੁਧ ਜਿਹਿਆ, ਕਹਿੰਦਾ ਉਹ ਹੈ ਹਰਿਮੰਦਰ ਸਾਹਿਬ। ਉੱਥੇ ਚੱਲ, ਉੱਥੇ ਮੈਂ ਤੈਨੂੰ ਸਾਹਿਬਾਂ ਦੇ ਦਰਸ਼ਨ ਦੀਦਾਰ ਕਰਾਉਣਾ ਹਾਂ, ਤੂੰ ਉਹਨਾਂ ਦੀ ਸੰਗਤ ਕਰ, ਕੁਝ ਦਿਨ ਰਹਿ, ਤੈਨੂੰ ਵੀ ਪਤਾ ਲੱਗ ਜਾਊਗਾ ਕਿ ਕਿਵੇਂ ਅਕਾਲ ਪੁਰਖ ਵਾਹਿਗੁਰੂ ਨੂੰ ਪਾਇਆ ਜਾ ਸਕਦਾ ਹੈ, ਕਿਉਂਕਿ ਉਹ ਤਾਂ ਖੁਦ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਨੇ। ਸੋ ਕਹਿੰਦਾ ਜੀ ਮੇਰੀ ਮਾਤਾ ਜੀ ਉਤਸੁਕਤਾ ਵੱਧ ਗਈ, ਮੈਂ ਉਹਦੇ ਨਾਲ ਹੋ ਚੱਲਿਆ। ਮੈਂ ਸੋਚਿਆ ਕਿ ਸ਼ਾਇਦ ਪਰਮਾਤਮਾ ਦਾ ਇਹ ਬੁਲਾਵਾ ਹੈ, ਮੈਨੂੰ ਜਾਣਾ ਚਾਹੀਦਾ। ਮੇਰੇ ਮਨ 'ਚ ਵਿਚਾਰ ਵੀ ਆਇਆ ਸੀ ਤੇ ਹੁਣ ਕਿਤੇ ਅਕਾਲ ਪੁਰਖ ਵਾਹਿਗੁਰੂ ਨੇ ਇਹ ਸੰਦੇਸ਼ ਭੇਜਿਆ ਹੋਵੇ। ਕਹਿੰਦਾ ਮੈਂ ਜੀ ਉਹਨਾਂ ਦੇ ਨਾਲ ਚੱਲ ਗਿਆ। ਮਾਤਾ ਪੁੱਛ ਰਹੀ, ਅੱਛਾ ਪੁੱਤਰਾ, ਫੇਰ ਫੇਰ ਉੱਥੇ ਕੀ ਹੋਇਆ? ਉਹ ਕਹਿ ਰਿਹਾ ਕਿ ਮਾਤਾ ਜੀ ਉੱਥੇ ਮੈਂ ਇੱਕ ਤੀਰਥ ਦੇ ਦਰਸ਼ਨ ਕਰਨ ਗਿਆ ਸੀ, ਪਰ ਮੈਂ ਉੱਥੇ ਦੋ ਤੀਰਥਾਂ ਦੇ ਦਰਸ਼ਨ ਕਰਕੇ ਆਇਆ। ਮਾਤਾ ਪੁੱਛ ਰਹੀ ਹੈ, ਪੁੱਤਰ ਇੱਕ ਤੀਰਥ ਦੇ ਥਾਂ ਤੇ ਦੋ ਤੀਰਥ ਕਿਵੇਂ ਹੋ ਗਏ? ਕਹਿੰਦਾ ਇੱਕ ਤਾਂ ਉਹ ਤੀਰਥ ਸਥਾਨ ਜਿੱਥੇ ਉਹ ਹਰਿਮੰਦਰ ਸਾਹਿਬ ਹੈ, ਜਿੱਥੇ ਉਹ ਗੁਰੂ ਦਾ ਸਿੱਖ ਮੈਨੂੰ ਲੈ ਕੇ ਗਿਆ, ਤੇ ਦੂਜਾ ਉਹ ਤੀਰਥ ਦਾ ਵਾਲੀ, ਉਹ ਆਪ ਹੀ ਤੀਰਥ ਹੈ। ਕਹਿੰਦਾ ਮਾਤਾ ਜੀ ਮੈਂ ਉੱਥੇ ਗਿਆ, ਜਿਹੜੀ ਉੱਥੋਂ ਦੀ ਸ਼ਾਂਤੀ ਸੀ, ਜਿਹੜਾ ਉੱਥੋਂ ਦਾ ਵਾਤਾਵਰਨ ਸੀ, ਉੱਥੇ ਜਾਂਦੇ ਸਾਰ ਉਹ ਕਹਿੰਦਾ ਮੇਰਾ ਮਨ ਜਿਵੇਂ ਠੰਡ ਪੈ ਗਈ ਹੁੰਦੀ, ਇੱਦਾਂ ਸ਼ਾਂਤ ਹੋ ਗਿਆ। ਮੈਂ ਅੰਦਰ ਗਿਆ, ਅੰਦਰ ਜਾ ਕੇ ਮੈਂ ਕੀ ਦੇਖਦਾ, ਚੌਵੀ ਘੰਟੇ ਉੱਥੇ ਰੱਬ ਦੀ ਬੰਦਗੀ ਹੋ ਰਹੀ ਆ, ਹਰ ਕੋਈ ਕੋਈ ਪੌੜੀਆਂ 'ਚ ਬੈਠਾ ਹੈ। ਉਸ ਵੇਲੇ ਸਰੋਵਰ ਨੂੰ ਤਾਲ ਕਹਿੰਦੇ ਸੀ ਜੀ। ਕਹਿੰਦਾ ਕੋਈ ਤਾਲ ਦੇ ਕਿਨਾਰੇ ਬੈਠਾ ਹੈ, ਕੋਈ ਲੰਗਰ ਪਾਣੀ ਦੀ ਸੇਵਾ ਕਰ ਰਿਹਾ ਹੈ, ਕੋਈ ਕਿਸੇ ਪ੍ਰਕਾਰ ਦੀ ਸੇਵਾ ਕਰ ਰਿਹਾ। ਸਾਰੇ ਆਪਣੇ ਆਪ ਜਿਵੇਂ ਇੱਕ ਮਰਿਆਦਾ ਦੇ ਵਿੱਚ, ਜਿਵੇਂ ਇੱਕ ਬੰਧਨ ਦੇ ਵਿੱਚ ਬੰਨ੍ਹ ਕੇ ਬਹੁਤ ਹੀ ਪ੍ਰੇਮ ਪੂਰਵਕ ਉਹ ਸੇਵਾ ਸਿਮਰਨ ਕਰਦੇ ਪਏ ਨੇ। ਕਹਿੰਦਾ ਕੋਈ ਕਿਸੇ ਨੂੰ ਕੁਝ ਨਹੀਂ ਕਹਿ ਰਿਹਾ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕਿਸੇ ਧਰਮ ਨਾਲ, ਕਿਸੇ ਫਿਕਰੇ ਨਾਲ, ਕਿਸੇ ਜਾਤ ਪਾਤ ਨਾਲ ਜਾਂ ਕਿਸੇ ਊਚ ਨੀਚ ਦਾ ਕੋਈ ਉੱਥੇ ਭੇਦਭਾਵ ਨਹੀਂ ਕੀਤਾ ਜਾਂਦਾ। ਕਹਿੰਦਾ ਮੈਂ ਲੰਗਰ ਪਾਣੀ ਛਕਿਆ, ਉੱਥੇ ਥੋੜ੍ਹੀ ਬਾਹਲੀ ਸੇਵਾ ਕੀਤੀ ਤੇ ਫਿਰ ਜਦੋਂ ਮੈਂ ਉਹਨਾਂ ਨਾਮ ਜਪਣ ਵਾਲੀਆਂ ਸੰਗਤਾਂ ਦੇ ਵਿੱਚ ਬੈਠਾ ਤੇ ਕਹਿੰਦਾ ਮਾਤਾ ਜੀ ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਮੇਰੀਆਂ ਵੀ ਅੱਖਾਂ ਬੰਦ ਹੋ ਗਈਆਂ ਤੇ ਮੈਂ ਵੀ ਵਾਹਿਗੁਰੂ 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 ਜਪਣ ਲੱਗ ਗਿਆ। ਕਹਿੰਦਾ ਕੁਝ ਸਮੇਂ ਬਾਅਦ ਸਿੱਖਾਂ ਦੇ ਜਿਹੜੇ ਛੇਵੇਂ ਗੁਰੂ ਆ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਲਗੀਆਂ ਵਾਲੇ ਆਉਂਦੇ ਨੇ ਤੇ ਕਹਿੰਦੇ ਉਹਨਾਂ ਨੇ ਮੈਨੂੰ ਮੇਰਾ ਨਾਂ ਲੈ ਕੇ ਪੁਕਾਰਿਆ। ਕਹਿੰਦੇ ਸੇਵਾਦਾਸ ਸਾਨੂੰ ਮਿਲਣਾ ਚਾਹੁੰਦਾ ਸੀ, ਅੱਖਾਂ ਖੋਲ੍ਹ ਪਿਆਰਿਆ, ਅਸੀਂ ਤੇਰੇ ਸਾਹਮਣੇ ਖੜ੍ਹੇ ਹਾਂ। ਕਹਿੰਦਾ ਮੈਂ ਇੱਕਦਮ ਜਦੋਂ ਅੱਖਾਂ ਖੋਲ੍ਹੀਆਂ ਤੇ ਮੈਂ ਕੀ ਦੇਖਦਾ ਹਾਂ, ਕਹਿੰਦਾ ਇੱਕ ਐਸਾ ਰੱਬੀ ਨੂਰ ਜਿਹਦਾ ਚਿਹਰਾ ਦਗ ਦਗ ਕਰਦਾ ਪਿਆ ਹੈ। ਮਾਤਾ ਜੀ ਉਹਦੇ ਚਿਹਰੇ ਨੂੰ ਦੇਖ ਕੇ ਜਿਵੇਂ ਮੇਰੀ ਜਨਮਾਂ ਦੀ ਭੁੱਖ ਲਹਿ ਗਈ ਹੋਵੇ। ਕਹਿੰਦਾ ਮੈਂ ਹੈਰਾਨ ਕਿ ਇੱਥੇ ਤਾਂ ਮੈਨੂੰ ਕੋਈ ਨਹੀਂ ਜਾਣਦਾ, ਮੈਂ ਤਾਂ ਪਹਿਲੀ ਵਾਰ ਆਇਆ ਹਾਂ, ਇਹਨਾਂ ਨੂੰ ਮੇਰਾ ਨਾਮ ਕਿਵੇਂ ਪਤਾ। ਕਹਿੰਦਾ ਜਦੋਂ ਮੈਂ ਉਹਨਾਂ ਦੇ ਦਰਸ਼ਨ ਕੀਤੇ ਮਾਤਾ ਜੀ, ਮੈਂ ਉਹਨਾਂ ਦੇ ਦਰਸ਼ਨ ਕਰਕੇ ਅੱਖਾਂ ਨੂੰ ਬੰਦ ਕਰਕੇ ਉਹਨਾਂ ਦੇ ਦਰਸ਼ਨ ਜਿਵੇਂ ਆਪਦੇ ਅੰਦਰ ਹੀ ਉਤਾਰ ਲਏ ਹੋਣ। ਮੈਂ ਆਪਦੀਆਂ ਅੱਖਾਂ ਬੰਦ ਕਰਕੇ ਕਹਿੰਦਾ ਮਾਂ ਮੈਂ ਉਹਦੇ ਦਰਸ਼ਨਾਂ ਨੂੰ ਅੰਦਰ ਹੀ ਰਸ ਮਾਣਨ ਲੱਗ ਗਿਆ। ਕਹਿੰਦੇ ਮੇਰੀ ਸੁਰਤ ਫੇਰ ਜੁੜ ਗਈ, ਮੈਂ ਅੱਖਾਂ ਖੋਲ੍ਹਾਂ ਉਹਦੇ ਦਰਸ਼ਨਾਂ ਦੀ ਤਾਬ ਮੈਥੋਂ ਝੱਲੀ ਨਾ ਜਾਵੇ, ਮੈਥੋਂ ਫੇਰ ਅੱਖਾਂ ਬੰਦ ਹੋ ਜਾਣ। ਕਹਿੰਦਾ ਫੇਰ ਉਸ ਦੋਹਾਂ ਜਹਾਨਾਂ ਦੇ ਵਾਲੀ ਨੇ ਆਵਦੇ ਪੱਖੇ ਚੋਂ ਇੱਕ ਤੀਰ ਕੱਢਿਆ ਤੇ ਮੇਰੇ ਸਿਰ ਤੇ ਰੱਖ ਕੇ ਕਹਿੰਦੇ ਸੇਵਾਦਾਸ ਉੱਠ ਪੁੱਤਰਾ, ਹੁਣ ਤੂੰ ਉੱਠ, ਦੇ ਇੱਥੇ ਦਰਸ਼ਨ ਕਰਨ ਆਇਆ ਤੇ ਸਵਾਲ ਪੁੱਛਣ ਆਇਆ ਤੇ ਸਾਨੂੰ ਪੁੱਛ। ਕਹਿੰਦਾ ਸੱਚ ਜਾਣਿਓ ਮਾਤਾ ਜੀ, ਮੈਨੂੰ ਕੋਈ ਵੀ ਸਵਾਲ ਉਸ ਵੇਲੇ ਯਾਦ ਨਹੀਂ ਆਇਆ, ਮੈਂ ਉਸ ਜਿਹੜੇ ਰੱਬ ਦੇ ਰੂਪ ਦੇ ਨੂਰਾਨੀ ਚਿਹਰੇ ਦੇ ਦਰਸ਼ਨ ਕਰਕੇ ਹੀ ਨਿਹਾਲ ਹੋ ਗਿਆ। ਕਹਿੰਦਾ ਮੈਨੂੰ ਇੱਦਾਂ ਲੱਗਿਆ ਮੇਰੇ ਸਾਰੇ ਹੀ ਸਵਾਲਾਂ ਦੇ ਹੱਲ ਹੋ ਗਏ ਨੇ। ਮਾਤਾ ਸੁਣ ਰਹੀ ਆ, ਮਾਤਾ ਨੂੰ ਵੀ ਚਾਅ ਚੜ੍ਹ ਰਿਹਾ ਤੇ ਸੇਵਾਦਾਸ ਜਦੋਂ ਗੁਰੂ ਦੇ ਦਰਸ਼ਨਾਂ ਦੀ ਗੱਲ ਦੱਸ ਰਿਹਾ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਜਿਹੜੇ ਉਸ ਸਮੇਂ ਦੇ ਦਰਸ਼ਨਾਂ ਦਾ ਜਿਹੜਾ ਦ੍ਰਿਸ਼ ਦੁਬਾਰਾ ਯਾਦ ਆਉਂਦਾ ਹੈ ਜੀ, ਤੇ ਉਹਦੀਆਂ ਅੱਖਾਂ 'ਚੋਂ ਫੇਰ ਜਿਹੜਾ ਵੈਰਾਗ ਦੇ ਵਿੱਚ ਨਿਰਮਲ ਜਲ ਵਹਿਣ ਲੱਗ ਜਾਂਦਾ। ਮਾਂ ਪੁੱਤ ਦੋਨੇ ਗੱਲਾਂ ਕਰਦੇ ਨੇ। ਕਹਿੰਦਾ ਮਾਤਾ ਮੈਂ ਉੱਥੇ ਕਈ ਦਿਨ ਰਿਹਾ, ਬਹੁਤ ਸਾਖੀਆਂ ਮੈਂ ਉਹਨਾਂ ਸਿੱਖਾਂ ਪਾਸੋਂ ਗੁਰੂ ਪਾਤਸ਼ਾਹ ਜੀ ਦੀਆਂ ਸੁਣੀਆਂ, ਉਹਨਾਂ ਦੀ ਵਡਿਆਈ ਸੁਣੀ, ਗੁਰਬਾਣੀ ਸੁਣੀ ਤੇ ਕਹਿੰਦੇ ਉਹਨਾਂ ਨੇ ਫਿਰ ਮੈਨੂੰ ਗੁਰਬਾਣੀ ਦੀ ਦਾਤ ਦਿੱਤੀ। ਇਹ ਜਿਹੜੇ ਮੈਂ ਸਵੇਰੇ ਪਹਿਰ ਰਾਤ ਉੱਠ ਕੇ ਤੁਸੀਂ ਕਹਿੰਦੇ ਹੋ ਮੰਤਰ ਪੜ੍ਹਦਾ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦਾ ਮਾਂ, ਮੈਂ ਮੈਨੂੰ ਕੁਝ ਨਹੀਂ ਹੋਇਆ, ਮੈਂ ਸਭ ਕੁਝ ਠੀਕ ਹੈ, ਬਸ ਮੇਰੇ ਅੰਦਰ ਜਿਹੜਾ ਆਨੰਦ ਹੈ ਨਾ, ਮੈਂ ਉਹਦਾ ਰਸ ਲੈ ਰਿਹਾ ਮੇਰੀ ਮਾਤਾ। ਚਲੋ ਜੀ, ਮਾਤਾ ਪੁੱਤਰ ਦੀ ਗੱਲਾਂ ਸੁਣ ਕੇ ਮਾਂ ਨੂੰ ਵੀ ਬੜਾ ਇੱਦਾਂ ਹੁੰਦਾ, ਕਹਿੰਦੀ ਪੁੱਤਰ ਮੈਂ ਦਰਸ਼ਨ ਕਰ ਸਕਦੀ ਹਾਂ ਉਸ ਗੁਰੂ ਦੇ ਜਿਹਦੇ ਬਾਰੇ ਤੂੰ ਇੰਨੀਆਂ ਵਡਿਆਈਆਂ ਕਰ ਰਿਹਾ? ਕਹਿੰਦਾ ਮਾਤਾ ਜੀ ਤੁਸੀਂ ਦਰਸ਼ਨ ਤਾਂ ਕਰ ਸਕਦੇ ਹੋ, ਪਰ ਤੁਸੀਂ ਜਾਓਗੇ ਕਿਵੇਂ? ਪੰਜਾਬ ਬਹੁਤ ਦੂਰ ਹੈ, ਕਸ਼ਮੀਰ ਤੋਂ ਪੰਜਾਬ ਜਾਣ ਦਾ ਜਿਹੜਾ ਰਸਤਾ ਹੈ ਉਹ ਬਹੁਤ ਵਿਖੜੇ ਪੈਂਡੇ ਤੋਂ ਹੋ ਕੇ ਜਾਣਾ ਪੈਂਦਾ। ਮੇਰੇ ਵਰਗੇ ਨੌਜਵਾਨ ਨੂੰ ਵੀ ਕਾਫੀ ਕਠਿਨਾਈਆਂ ਆਈਆਂ, ਤੁਸੀਂ ਤਾਂ ਤੁਹਾਡਾ ਤਾਂ ਬਿਰਧ ਸਰੀਰ ਆ, ਤੁਸੀਂ ਜਾ ਨਹੀਂ ਪਾਉਂਗੇ।
ਹੁਣ ਮਾਤਾ ਥੋੜ੍ਹੀ ਨਿਰਾਸ਼, ਥੋੜ੍ਹੀ ਉਦਾਸ ਹੋ ਗਈ ਹੈ। ਕਹਿੰਦੀ, ਅੱਛਾ ਪੁੱਤਰਾ, ਮੈਂ ਨਹੀਂ ਜਾ ਪਾਉਂਗੀ? ਕਹਿੰਦਾ, ਹਾਂ ਮਾਂ, ਪਰ ਕਹਿੰਦਾ ਤੁਸੀਂ ਉਦਾਸ ਨਾ ਹੋਵੋ, ਮੈਂ ਉੱਥੇ ਬਹੁਤ ਸਿੱਖਾਂ ਤੋਂ ਸੁਣਿਆ ਕਿ ਉਸ ਦੋਹਾਂ ਜਹਾਨ ਦੇ ਵਾਲੀ ਦੇ ਜੇ ਦਰਸ਼ਨ ਕਰਨੇ ਆ ਤੇ ਗੁਰਬਾਣੀ ਦੇ ਜੇ ਤੁਸੀਂ ਭਿੱਜ ਕੇ ਪਿਆਰ ਦੇ ਨਾਲ ਬਚਨ ਉਹਨਾਂ ਦੇ ਜੋ ਗੁਰਬਾਣੀ ਦੇ ਵਿੱਚ ਲਿਖੇ ਨੇ, ਜੇਕਰ ਤੁਸੀਂ ਉਹਨਾਂ ਨੂੰ ਸਿਮਰੋਗੇ ਤਾਂ ਉਹ ਵਾਹਿਗੁਰੂ ਖੁਦ ਤੁਹਾਡੇ ਘਰ ਵੀ ਦਰਸ਼ਨ ਦੇਣ ਲਈ ਆਉਂਦਾ। ਬਸ ਜ਼ਰੂਰਤ ਹੈ ਉਹਨੂੰ ਅੰਦਰੋਂ ਭਿੱਜ ਕੇ ਆਵਾਜ਼ਾਂ ਮਾਰਨ ਦੀ, ਜ਼ਰੂਰਤ ਆ ਉਹਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਰੰਗਣ ਦੀ। ਮਾਂ ਨੂੰ ਹੁਣ ਚਾਅ ਚੜ੍ਹ ਗਿਆ, ਕਹਿੰਦੀ ਸੱਚੀ ਪੁੱਤਰ ਇੱਦਾਂ ਹੋ ਸਕਦਾ? ਕਹਿੰਦਾ ਹਾਂ ਮਾਤਾ, ਜੇ ਤੁਸੀਂ ਅੰਦਰੋਂ ਯਾਦ ਕਰੋਗੇ, ਉਹਦਾ ਸਿਮਰਨ ਕਰੋਗੇ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਘਰ ਦੇ ਵਿੱਚ ਹੀ ਦਰਸ਼ਨ ਦੇਣ ਆਏਗਾ। ਕਿਉਂਕਿ ਸੇਵਾਦਾਸ ਜਾਣਦਾ ਹੈ ਜੀ ਕਿ ਮਾਂ ਬੁੱਢੜੀ ਹੈ, ਸਰੀਰ ਬਿਰਧ ਹੈ ਤੇ ਮਾਤਾ ਤੋਂ ਇੰਨਾ ਜਿਹੜਾ ਪੈਂਡਾ ਤੈਅ ਨਹੀਂ ਕੀਤਾ ਜਾਣਾ, ਤੇ ਉਹਨੇ ਇਹ ਸੱਚਮੁੱਚ ਗੱਲਾਂ ਸੁਣੀਆਂ ਵੀ ਸੀ। ਹੁਣ ਮਾਂ ਦੇ ਅੰਦਰ ਵੀ ਨਾ ਇੱਕ ਕਹਿ ਲਓ ਉਹ ਮਿਲਣ ਦਾ ਜਿਹੜੀ ਚਾਹ ਪੈਦਾ ਹੋ ਗਈ, ਕਿਉਂਕਿ ਗੁਰੂ ਪਾਤਸ਼ਾਹ ਜੀ ਨੂੰ ਕੋਈ ਦਰਸ਼ਨ ਕਰਕੇ ਆਇਆ ਹੋਵੇ ਤੇ ਉਹ ਗੁਰੂ ਦੀਆਂ ਗੱਲਾਂ ਕਰੇ ਤੇ ਉਹਦੇ ਅੰਦਰ ਕਿਵੇਂ ਨਾ ਇਹ ਜਿਹੜੀ ਭੁੱਖ ਪੈਦਾ ਹੋਵੇ ਗੁਰੂ ਦਰਸ਼ਨਾਂ ਦੀ। ਚਲੋ ਜੀ, ਮਾਤਾ ਕਹਿੰਦੀ ਪੁੱਤਰਾ ਫਿਰ ਮੈਨੂੰ ਵੀ ਦੱਸ ਦੇ ਉਹ ਕੀ ਤੂੰ ਬਾਣੀ ਪੜ੍ਹਦਾ, ਮੈਂ ਵੀ ਉਹ ਪੜ੍ਹ ਲਿਆ ਕਰੂੰਗੀ, ਮੈਂ ਵੀ ਉਸ ਗੁਰੂ ਨੂੰ ਯਾਦ ਕਰ ਲਿਆ ਕਰੂੰਗੀ, ਖਬਰੇ ਮੇਰੇ ਨਿਮਾਣੀ ਦੇ, ਮੇਰੇ ਗਰੀਬਣੀ ਦੇ ਉੱਤੇ ਵੀ ਪਰਮਾਤਮਾ ਮਿਹਰ ਕਰ ਦੇ। ਕਹਿੰਦਾ ਹਾਂਜੀ ਮਾਤਾ ਜੀ। ਹੁਣ ਮਾਤਾ ਕੀ ਕਰਦੀ ਹੈ, ਅਗਲੇ ਦਿਨ ਉੱਠਦੀ ਹੈ, ਉਹ ਵੀ ਇਸ਼ਨਾਨ ਕਰਦੀ ਹੈ, ਪੁੱਤਰ ਦੇ ਨਾਲ ਦੋਨੇ ਮਾਂ ਪੁੱਤ ਹੁਣ ਸਿਮਰਨ ਦੇ ਵਿੱਚ ਰੋਜ਼ ਜੁੜਦੇ ਆ ਜੀ, ਰੋਜ਼ ਬਾਣੀ ਪੜ੍ਹਦੇ ਆ, ਰੋਜ਼ ਆਨੰਦ ਦੇ ਵਿੱਚ ਰਹਿੰਦੇ ਆ, ਬੜਾ ਪ੍ਰੇਮ ਦੇ ਨਾਲ ਉਹ ਪਾਠ ਬਾਣੀ ਕਰਦੇ ਆ, ਫਿਰ ਘਰ ਦਾ ਕੰਮ ਕਰਦੇ ਆ, ਪੁੱਤਰ ਕਾਰੋਬਾਰ ਕਰਦਾ ਆਪਣਾ। ਮਾਂ ਦੇ ਅੰਦਰ ਬਾਣੀ ਪੜ੍ਹਦੀ ਦੇ ਇੰਨਾ ਜ਼ਿਆਦਾ ਕਹਿ ਲਓ ਅੰਦਰ ਮਿਲਣ ਦੀ ਤਾਂਘ ਪੈਦਾ ਹੋ ਜਾਂਦੀ ਹੈ ਕਿ ਉਹ ਇੱਕ ਦਿਨ ਆਪਦੇ ਪੁੱਤ ਨੂੰ ਕਹਿੰਦੀ ਹੈ, ਕਹਿੰਦੀ ਪੁੱਤਰਾ ਮੈਨੂੰ ਤੂੰ ਅੱਜ ਰੂੰ ਲਿਆ ਕੇ ਦੇਈਂ, ਚਰਖਾ ਲਿਆ ਕੇ ਦੇਈਂ। ਕਹਿੰਦਾ ਮਾਤਾ ਕੀ ਕਰਨਾ ਤੁਸੀਂ? ਕਹਿੰਦੀ ਮੈਂ ਜਦੋਂ ਸੱਚੇ ਪਾਤਸ਼ਾਹ ਮੈਨੂੰ ਮਿਲਣ ਆਉਣਗੇ, ਤੂੰ ਕਿਹਾ ਵੀ ਉਹ ਮਿਲਣ ਆਉਣਗੇ, ਮੈਂ ਉਹਨਾਂ ਨੂੰ ਕੁਝ ਭੇਟਾ ਕਰਾਂਗੀ। ਕਹਿੰਦਾ ਠੀਕ ਹੈ ਮਾਤਾ। ਹੁਣ ਉਹ ਰੂੰ ਲਿਆ ਕੇ ਦਿੰਦਾ ਜੀ, ਚਰਖਾ ਲਿਆ ਕੇ ਦਿੰਦਾ ਸੇਵਾਦਾਸ, ਤੇ ਮਾਈ ਭਾਗ ਭਰੀ ਜਿਹੜੀ ਆ ਉਹ ਚਰਖਾ ਕੱਤਦੀ ਆ, ਨਾਲੇ ਸਿਮਰਨ ਕਰਦੀ ਆ, ਤੇ ਉਹ ਕਹਿ ਲਓ ਕਿ ਜਿਵੇਂ ਤੰਦ ਵੱਟਦੀ ਆ ਤੇ ਫੇਰ ਉਹਦਾ ਕੱਪੜਾ ਬਣਵਾ ਲੈਂਦੀ ਹੈ ਜੀ। ਕੱਪੜਾ ਬਣਵਾਉਣ ਤੋਂ ਬਾਅਦ ਕਹਿੰਦੇ ਫੇਰ ਜਿਹੜਾ ਇੱਕ ਪੀੜ੍ਹੀ ਰੱਖ ਕੇ ਉਹਦੇ ਉੱਤੇ ਫੁੱਲਾਂ ਦੀ ਮਾਲਾ ਬਣਾ ਕੇ ਐਂ ਆਪਦੇ ਮਨ ਵਿੱਚ ਸੁਰਤ ਲੈ ਕੇ ਆਉਂਦੀ ਹੈ ਕਿ ਇੱਥੇ ਪਾਤਸ਼ਾਹ ਬੈਠੇ ਨੇ, ਆਹ ਫੁੱਲਾਂ ਦੀ ਜਿਹੜੀ ਮਾਲਾ ਮੈਂ ਉਹਨਾਂ ਦੇ ਗਲ 'ਚ ਪਾ ਦਿੱਤੀ ਹੈ। ਇਹ ਸਤਿਕਾਰ ਵਜੋਂ ਆ ਜੀ, ਇਹਨੂੰ ਪੂਜਾ ਸਮੱਗਰੀ ਜਾਂ ਕਿਸੇ ਕਰਮ ਕਾਂਡ ਨਾਲ ਨਾ ਜੋੜਿਆ ਜਾਵੇ ਕਿਰਪਾ ਕਰਕੇ, ਕਿਉਂਕਿ ਜਦੋਂ ਕਿਸੇ ਦੇ ਅੰਦਰ ਇੱਕ ਆਪਦੇ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ ਤਾਂਘ ਹੁੰਦੀ ਹੈ, ਉਹ ਸਭ ਕੁਝ ਕਹਿ ਲਓ ਭੁੱਲ ਜਾਂਦਾ, ਉਹਨੂੰ ਕੁਛ ਨਹੀਂ ਪਤਾ ਲੱਗਦਾ ਉਹ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਸੋ ਮਾਤਾ ਰੋਜ਼ ਉਸ ਗੁਰੂ ਨੂੰ ਯਾਦ ਕਰਦੀ ਹੈ, ਮ- ਕੁਝ ਵੀ ਕੰਮ ਕਰਦੀ ਹੈ ਤਾਂ ਉਹਦੀ ਜਿਹੜੀ ਲਿਵ ਆ, ਜਿਹੜੀ ਉਹਦੀ ਸੁਰਤ ਹੈ, ਉਹ ਪਰਮਾਤਮਾ ਦੇ ਨਾਲ ਜੁੜੀ ਰਹਿੰਦੀ ਹੈ। ਹਾਲਾਂਕਿ ਉਹਨੇ ਦਰਸ਼ਨ ਨਹੀਂ ਕੀਤੇ।
ਇੱਦਾਂ ਚੱਲਦਾ ਰਹਿੰਦਾ, ਕਾਫੀ ਸਮਾਂ ਹੋ ਜਾਂਦਾ। ਕਈ ਪਿੰਡ ਦੇ ਲੋਕ ਥੋੜ੍ਹਾ ਜਿਹਾ ਉਹਨੂੰ ਕਹਿੰਦੇ ਆ ਸੇਵਾਦਾਸ ਨੂੰ ਕਿ ਤੇਰੀ ਮਾਤਾ ਝੱਲੀ ਹੋ ਗਈ ਹੈ ਲੱਗਦਾ, ਸਾਰਾ ਦਿਨ ਹੀ ਗੁਰਬਾਣੀ ਦੀਆਂ ਗੱਲਾਂ ਕਰਦੀ ਰਹਿੰਦੀ ਹੈ, ਸਾਰਾ ਦਿਨ ਹੀ ਲੇਵ ਉਸ ਪਰਮਾਤਮਾ ਨਾਲ ਜੋੜੀ ਰੱਖਦੀ ਹੈ। ਕਹਿੰਦੇ ਵੀ ਗੁਰੂ ਪਾਤਸ਼ਾਹ ਜੀ ਬਹੁਤ ਵਿਅਸਤ ਨੇ, ਅਸੀਂ ਉੱਥੋਂ ਆਉਂਦੇ ਹਾਂ ਜਿਹੜੇ ਉੱਥੋਂ, ਕਿਉਂਕਿ ਕਸ਼ਮੀਰ 'ਚ ਵੀ ਨਾ ਆਪਣੇ ਸਿੱਖਾਂ ਦੇ ਕਾਫੀ ਕਹਿ ਲਓ ਕਿ ਇੱਦਾਂ ਦੇ ਜਗ੍ਹਾ ਬਣ ਗਈ ਸੀਗੀ ਗੁਰੂ ਪਾਤਸ਼ਾਹ ਜੀ ਦੇ ਸਮੇਂ, ਜਿੱਥੇ ਕਿ ਸਿੱਖੀ ਦਾ ਪਸ ਪ੍ਰਚਾਰ ਹੁੰਦਾ ਸੀ। ਸੋ ਜਿਹੜੇ ਸਿੱਖ ਉੱਥੇ ਆਉਂਦੇ ਜਾਂਦੇ ਸੀ ਉਹ ਦੱਸਦੇ ਸੀ ਕਿ ਅੱਜ ਕੱਲ੍ਹ ਸਿਆਸੀ ਮਾਹੌਲ ਹੈ, ਜੰਗ ਦਾ ਮਾਹੌਲ ਹੈ, ਕਾਫੀ ਗੁਰੂ ਸਾਹਿਬ ਜੀ ਵਿਅਸਤ ਨੇ ਅਤੇ ਹੋ ਸਕਦਾ ਗੁਰੂ ਸਾਹਿਬ ਜੀ ਤੋਂ ਇੰਨੇ ਰੁਝੇਵਿਆਂ 'ਚ ਨਾ ਪਹੁੰਚਿਆ ਜਾਵੇ ਅਤੇ ਤੁਹਾਡੀ ਜਿਹੜੀ ਮਾਤਾ ਹੈ ਇਹ ਵਿਯੋਗ ਦੇ ਵਿੱਚ ਭਿੱਜਦੀ ਜਾ ਰਹੀ ਹੈ। ਸੇਵਾਦਾਸ ਕਹਿੰਦਾ ਨਹੀਂ, ਮੇਰੀ ਮਾਂ ਨੂੰ ਮੈਂ ਵੀ ਬਹੁਤ ਵਾਰ ਸਮਝਾਇਆ, ਪਰ ਉਹ ਕਹਿੰਦੀ ਹੁਣ ਮੈਂ ਉਸ ਗੁਰੂ ਦੇ ਦਰਸ਼ਨ ਕਰਕੇ ਹੀ ਇਸ ਸੰਸਾਰ ਤੋਂ ਜਾਣਾ ਹੈ। ਚਲੋ ਜੀ, ਉੱਧਰ ਕਹਿੰਦੇ ਆ ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਸਾਰੇ ਕੰਮਕਾਰ ਕਰਦੇ ਆ, ਉਹਨਾਂ ਨੂੰ ਖਿੱਚ ਪੈ ਰਹੀ ਹੈ, ਕਿਉਂਕਿ ਦੇਖੋ ਸਿੱਖ ਯਾਦ ਕਰੇ ਤੇ ਗੁਰੂ ਨਾ ਆਵੇ। ਠੀਕ ਹੈ, ਆਪਾਂ ਗੁਰਬਾਣੀ 'ਚ ਵੀ ਪੜ੍ਹਦੇ ਹਾਂ ਕਿ ਜੇਕਰ ਕੋਈ ਸਿੱਖ ਗੁਰੂ ਪਾਤਸ਼ਾਹ ਜੀ ਵੱਲ ਇੱਕ ਕਦਮ ਵਧਾਉਂਦਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਰੋੜਾਂ ਕਦਮ ਚੱਲ ਕੇ ਆਪ ਉਸ ਸਿੱਖ ਨੂੰ ਮਿਲਣ ਆਉਂਦੇ ਨੇ। ਗੁਰੂ ਸਾਹਿਬ ਜੀ ਉੱਠਦੇ ਨੇ ਜੀ ਤੇ ਉੱਠ ਕੇ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਾਤਾ ਜੀ ਬਿਰਾਜੇ ਸੀ, ਅਕਾਲ ਤਖਤ 'ਤੇ ਬੈਠੇ ਸੀਗੇ, ਉਹ ਉੱਥੇ ਚਲੇ ਜਾਂਦੇ ਆ। ਉੱਥੇ ਜਾ ਕੇ ਉਹ ਤਿਆਰੀ ਕਰਨ ਲੱਗਦੇ ਆ ਕਿਤੇ ਜਾਣ ਦੀ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਪੁੱਛਦੇ ਆ, ਪੁੱਤਰ ਜੀ ਕਿਤੇ ਜਾ ਰਹੇ ਹੋ? ਕਹਿੰਦਾ ਹਾਂ ਮਾਂ। ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਹਾਂ ਮਾਂ, ਕਹਿੰਦੇ ਇੱਕ ਮਾਤਾ ਹੈ ਬੜੀ ਤਾਂਘ ਦੇ ਨਾਲ ਪੁਕਾਰਦੀ ਪਈ ਹੈ, ਹੁਣ ਕਾਹਲਾਂ ਪਈਆਂ ਪੈਂਦੀਆਂ ਨੇ, ਮੈਨੂੰ ਜਾਣਾ ਹੀ ਪਊਗਾ। ਮਾਤਾ ਜੀ ਕਹਿੰਦੇ ਪੁੱਤਰ ਜੀ ਕਿੱਥੇ ਜਾ ਰਹੇ ਹੋ? ਕਹਿੰਦੇ ਮਾਤਾ ਕਸ਼ਮੀਰ ਜਾ ਰਹੇ ਹਾਂ। ਮਾਤਾ ਜੀ ਕਹਿੰਦੇ ਪੁੱਤਰਾ ਇੱਦਾਂ ਦਾ ਸਿਆਸੀ ਮਾਹੌਲ ਬਣਿਆ ਪਿਆ, ਜੰਗੀ ਮਾਹੌਲ ਬਣਿਆ ਪਿਆ, ਤੁਹਾਡਾ ਉੱਥੇ ਜਾਣਾ ਹੋ ਸਕਦਾ ਸੁਰੱਖਿਅਤ ਨਾ ਹੋਵੇ, ਤੁਸੀਂ ਟਾਲ ਨਹੀਂ ਸਕਦੇ? ਗੁਰੂ ਪਾਤਸ਼ਾਹ ਕਹਿੰਦੇ ਨਹੀਂ ਮਾਂ, ਜਾਏ ਬਿਨਾਂ ਸਰਨਾ ਨਹੀਂ, ਮਾਤਾ ਮੰਨਦੀ ਨਹੀਂ, ਉਹਨੇ ਮੈਨੂੰ ਖਿੱਚਾਂ ਪਾ ਰੱਖੀਆਂ, ਮੈਨੂੰ ਜਾਣਾ ਹੀ ਪਏਗਾ। ਸੋ ਗੁਰੂ ਪਾਤਸ਼ਾਹ ਜੀ ਘੋੜਾ ਨਾਲ ਲੈਂਦੇ ਨੇ, ਕੁਝ ਸਿੰਘ ਨਾਲ ਲੈਂਦੇ ਨੇ ਤੇ ਚਾਲੇ ਪਾ ਦਿੰਦੇ ਨੇ ਜੀ। ਉੱਧਰ ਮਾਤਾ ਗੁਰੂ ਨੂੰ ਯਾਦ ਕਰਦੀ ਹੈ, ਸਿਮਰਨ 'ਚ ਭਿੱਜੀ ਉਹਨਾਂ ਨੂੰ ਪੁਕਾਰਦੀ ਹੈ। ਇੱਧਰ ਗੁਰੂ ਪਾਤਸ਼ਾਹ ਜੀ ਤਾਂਘ ਦੀਆਂ ਡੋਰਾਂ ਲਪੇਟਦੇ ਹੋਏ ਜਾ ਰਹੇ ਨੇ ਜੀ। ਕਹਿੰਦੇ ਬਹੁਤ ਘੱਟ ਪੜਾਅ ਪਾਤਸ਼ਾਹ ਨੇ ਰਸਤੇ ਦੇ ਵਿੱਚ ਲਏ, ਬਹੁਤ ਛੇਤੀ ਜਾ ਕੇ ਕਸ਼ਮੀਰ ਦੇ ਵਿੱਚ ਪਹੁੰਚ ਜਾਂਦੇ ਨੇ। ਜਿਵੇਂ ਗੁਰੂ ਪਾਤਸ਼ਾਹ ਜੀ ਦੇ ਚਰਨ ਕਸ਼ਮੀਰ ਦੀ ਧਰਤੀ 'ਤੇ ਪੈਂਦੇ ਨੇ ਤਾਂ ਮਾਤਾ ਤੇ ਪੁੱਤਰ ਦੋਨੇ ਉਸ ਵੇਲੇ ਕਹਿੰਦੇ ਆ ਭਗਤੀ ਕਰ ਰਹੇ ਸੀ, ਨਾਮ ਜਪ ਰਹੇ ਸੀਗੇ। ਜਦੋਂ ਉਹ ਗੁਰਬਾਣੀ ਦੇ ਵਿੱਚ ਲੀਨ ਸੀ, ਅੰਮ੍ਰਿਤ ਵੇਲਾ ਸੀ, ਤਾਂ ਮਾਤਾ ਦੇ ਪੁੱਤਰ ਨੂੰ ਪੁੱਛਦੀ ਹੈ, ਕਹਿੰਦੀ ਸੇਵਾ ਦਾਸ, ਜਿਹੜੇ ਗੁਰਾਂ ਦੀ ਤੂੰ ਮੈਨੂੰ ਗੱਲ ਦੱਸੀ ਸੀ, ਉਹਨਾਂ ਦਾ ਸਰੀਰ ਇੱਦਾਂ ਦਾ, ਉਹਨਾਂ ਦਾ ਕੱਦ ਕਾਠ ਇੰਨਾ ਗਾ? ਉਹ ਦੱਸ ਰਹੀ ਆ ਮਾਤਾ, ਕਿਉਂਕਿ ਮਾਤਾ ਨੂੰ ਝਲਕਾਰੇ ਪੈਣੇ ਸ਼ੁਰੂ ਹੋ ਗਏ ਗੁਰੂ ਪਾਤਸ਼ਾਹ ਜੀ ਦੇ।
ਕਹਿੰਦੀ, ਪੁੱਤਰਾ ਉਹ ਕਲਗੀ ਲਾਉਂਦੇ ਨੇ? ਕਹਿੰਦਾ, ਹਾਂ ਮਾਤਾ। ਕਹਿੰਦੀ, ਕਾਫੀ ਉੱਚੇ ਲੰਮੇ ਕੱਦ ਦੇ ਸਰੀਰ ਦੇ ਨੇ, ਕਾਫੀ ਜਰਵਾਨੇ ਨੇ? ਕਹਿੰਦਾ, ਹਾਂ ਮਾਤਾ। ਕਹਿੰਦਾ, ਮਾਤਾ ਲੱਗਦਾ ਤੈਨੂੰ ਦਰਸ਼ਨ ਹੋਏ ਨੇ, ਤੁਸੀਂ ਦਰਸ਼ਨ ਕਰਕੇ ਹਟੇ ਹੋ? ਕਹਿੰਦੀ, ਨਹੀਂ ਪੁੱਤਰਾ, ਪ੍ਰਤੱਖ ਦਰਸ਼ਨ ਨਹੀਂ ਹੋ ਰਹੇ, ਬਸ ਝੋਲੇ ਪੈ ਰਹੇ ਨੇ। ਕਹਿੰਦੀ, ਭੁਲੇਖਾ ਜਿਹਾ ਲੱਗ ਰਿਹਾ ਮੈਨੂੰ। ਹੁਣ ਗੁਰੂ ਪਾਤਸ਼ਾਹ ਜੀ ਸ਼ਹਿਰ ਦੇ ਵਿੱਚ ਜਦੋਂ ਅੰਦਰ ਆਉਂਦੇ ਆ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਦਾ। ਲੋਕ ਕੋਈ ਕਹਿੰਦਾ ਪਾਤਸ਼ਾਹ ਮੇਰੇ ਘਰ ਆਓ, ਕੋਈ ਕਹਿੰਦਾ ਮੇਰੇ ਘਰ ਆਓ, ਕੋਈ ਕਹਿੰਦਾ ਇੱਧਰ ਆਓ, ਉੱਧਰ ਆਓ, ਕਿਉਂਕਿ ਸੰਗਤਾਂ ਦੇ ਵਿੱਚ ਕਾਫੀ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਸੀ। ਗੁਰੂ ਸਾਹਿਬ ਕਹਿੰਦੇ, ਨਹੀਂ ਭਾਈ, ਅਸੀਂ ਕਿਸੇ ਖਾਸ ਮਕਸਦ ਨਾਲ ਇੱਥੇ ਪਹੁੰਚੇ ਹਾਂ, ਤੁਸੀਂ ਮੇਰੇ ਮਗਰ ਹੋ ਤੁਰੋ, ਅਸੀਂ ਕਿਸੇ ਦੇ ਮਗਰ ਨਹੀਂ ਜਾਣਾ ਇੱਥੇ। ਸਾਰੀ ਜਿਹੜੀ ਸੰਗਤ ਆ ਗੁਰੂ ਪਾਤਸ਼ਾਹ ਜੀ ਦੇ ਮਗਰ ਹੈ। ਘੋੜਾ ਗੁਰੂ ਪਾਤਸ਼ਾਹ ਜੀ ਦਾ ਦੌੜਦਾ ਜਾ ਰਿਹਾ ਤੇ ਜਾ ਕੇ ਰੁਕਦਾ ਜੀ ਸੇਵਾਦਾਸ ਦੇ ਬੂਹੇ ਦੇ ਅੱਗੇ। ਜਾ ਕੇ ਬੂਹਾ ਖੜਕਾਉਂਦੇ ਨੇ ਪਾਤਸ਼ਾਹ, ਤੇ ਉਹ ਕਹਿੰਦੇ ਸੇਵਾਦਾਸ ਨੂੰ ਪਹਿਲਾਂ ਤਾਂ ਪਤਾ ਨਹੀਂ ਲੱਗਦਾ, ਦੋ ਤਿੰਨ ਵਾਰ ਜਦੋਂ ਬਾਹਰ ਖੜਕਾਇਆ ਜਾਂਦਾ। ਹੁਣ ਉਹ ਦੋਨੇ ਮਾਂ ਪੁੱਤ ਜਿਹੜੇ ਉਹ ਆਪਦੀ ਬੰਦਗੀ ਕਰ ਰਹੇ ਨੇ, ਨਾਮ ਜਪ ਰਹੇ ਨੇ, ਤੇ ਮਾਤਾ ਨੂੰ ਝੋਲੇ ਪੈ ਰਹੇ ਨੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ। ਉਹਨਾਂ ਦਾ ਦਿਲ ਨਹੀਂ ਕਰਦਾ ਕਿ ਉੱਠ ਕੇ ਆਪਾਂ ਦਰਵਾਜ਼ਾ ਖੋਲੀਏ। ਫੇਰ ਕਹਿੰਦੇ ਮਾਤਾ ਤਾਂ ਸਿਮਰਨ 'ਚ ਜੁੜੀ ਪਈ ਹੈ, ਪਰ ਸੇਵਾਦਾਸ ਉੱਠ ਕੇ ਜਦੋਂ ਬਾਹਰ ਖੋਲ੍ਹਦਾ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ, ਚਰਨਾਂ 'ਤੇ ਮੱਥਾ ਟੇਕਦਾ, ਤੇ ਕਹਿੰਦੇ ਉਹਦੀ ਜਿਵੇਂ ਸੁੱਧ ਬੁੱਧ ਚਲੀ ਗਈ ਹੁੰਦੀ ਆ। ਉਹ ਇੰਨਾ ਖੁਸ਼, ਇੰਨਾ ਹੈਰਾਨ ਹੋ ਜਾਂਦਾ ਕਿ ਕੀ ਸੱਚਮੁੱਚ ਮੇਰੇ ਘਰ ਗੁਰੂ ਪਾਤਸ਼ਾਹ ਜੀ ਆ ਗਏ ਨੇ। ਉਹ ਗੁਰੂ ਪਾਤਸ਼ਾਹ ਜੀ ਨੂੰ ਕਹਿੰਦਾ, ਪਾਤਸ਼ਾਹ ਜੀ ਆਓ, ਤੁਸੀਂ ਚਰਨ ਪਾਓ ਘਰ ਦੇ ਵਿੱਚ। ਪਾਤਸ਼ਾਹ ਕਹਿੰਦੇ, ਸੇਵਾਦਾਸ, ਜਿਹੜੀ ਤੇਰੀ ਬੁੱਢੜੀ ਮਾਤਾ, ਅਸੀਂ ਉਸ ਮਾਤਾ ਨੂੰ ਮਿਲਣ ਆਏ ਹਾਂ, ਸਾਨੂੰ ਉਹਦੇ ਨਾਲ ਨਹੀਂ ਮਿਲਾਏਗਾ? ਕਹਿੰਦਾ, ਹਾਂਜੀ ਗੁਰੂ ਪਾਤਸ਼ਾਹ ਜੀ ਆਓ। ਪਾਤਸ਼ਾਹ ਜੀ ਜਾਂਦੇ ਨੇ, ਕਹਿੰਦੇ ਆ ਵਿਹੜੇ ਦੇ ਵਿੱਚ ਬਹਿੰਦੇ ਨੇ। ਮਾਤਾ ਅੰਦਰ ਚੌਂਕੀ ਜਿਹੜੀ ਉਹਨੇ ਕਹਿ ਲਓ ਜਾਂ ਪੀੜ੍ਹਾ ਕਹਿ ਲਓ, ਉਹਦੇ ਉੱਤੇ ਬਿਠਾ ਬਣਾ ਕੇ ਗੁਰੂ ਪਾਤਸ਼ਾਹ ਜੀ ਦੇ ਫੁੱਲਾਂ ਦੀ ਮਾਲਾ ਰੱਖੀ ਹੋਈ ਹੈ ਤੇ ਨਾਮ ਬਾਣੀ ਦੇ ਵਿੱਚ ਗੜੁੱਚ ਹੋਈ ਬੈਠੀ ਹੈ। ਤਾਂ ਪੁੱਤਰ ਜਿਹੜਾ ਹੈਗਾ ਉਹਦੀ ਮਾਂ ਨੂੰ ਬੁਲਾਉਂਦਾ, ਉਠਾਉਂਦਾ ਦੋ ਤਿੰਨ ਵਾਰ ਵੀ ਮਾਤਾ ਜੀ ਉੱਠੋ, ਮਾਤਾ ਜੀ ਉੱਠੋ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਓ। ਮਾਤਾ ਕਹਿ ਰਹੀ ਹੈ, ਪੁੱਤਰਾ ਮੈਨੂੰ ਉਠਾ ਨਾ, ਮੈਨੂੰ ਦਰਸ਼ਨ ਹੋ ਰਹੇ ਨੇ। ਹੁਣ ਮਾਤਾ ਨੂੰ ਪ੍ਰਤੱਖ ਦਰਸ਼ਨ ਹੋ ਗਏ ਜੀ, ਉੱਧਰ ਅੱਖਾਂ ਬੰਦ 'ਚ, ਨੇਤਰ ਬੰਦ ਨੇ ਪਰ ਦਰਸ਼ਨ ਹੋ ਗਏ। ਕਹਿੰਦੀ, ਪੁੱਤਰਾ ਮੈਨੂੰ ਹਿਲਾ ਨਾ, ਮੈਨੂੰ ਉਠਾ ਨਾ, ਮੈਂ ਇਸ ਦਰਸ਼ਨਾਂ ਦੇ ਲਈ ਕਦੋਂ ਦੀ ਤਰਸਦੀ ਪਈ ਸੀ। ਕਹਿੰਦਾ, ਮਾਂ ਗੁਰੂ ਪਾਤਸ਼ਾਹ ਪ੍ਰਤੱਖ ਆ ਗਏ ਨੇ। ਜਦੋਂ ਮਾਤਾ ਹਲੇ ਉਹਦੇ ਆਦੇ ਪੁੱਤਰ ਨਾਲ ਗੱਲਾਂ ਕਰਦੀ ਆ, ਉੱਠਣ ਦੀ ਕੋਸ਼ਿਸ਼ ਕਰਦੀ ਹੈ। ਦੇਖੋ ਬੁੱਢੜਾ ਸਰੀਰ ਆ, ਕਾਫੀ ਸਮੇਂ ਤੋਂ ਉਹ ਬਾਣੀ ਪੜ੍ਹ ਰਹੀ ਸੀ, ਤਾਂ ਉੱਠਣ ਦੇ ਵਿੱਚ ਹੌਲੀ ਹੌਲੀ ਮਾਤਾ ਨੂੰ ਜਿਵੇਂ ਸਮਾਂ ਲੱਗ ਰਿਹਾ, ਤੇ ਗੁਰੂ ਪਾਤਸ਼ਾਹ ਜੀ ਖੁਦ ਅੰਦਰਲੇ ਕਮਰੇ 'ਚ ਜਾ ਕੇ ਮਾਂ ਦੇ ਕੋਲੇ ਖੜ੍ਹੇ ਕਰਦੇ ਨੇ ਮਾਤਾ ਨੂੰ ਤੇ ਕਹਿੰਦੇ ਆ, ਮਾਂ ਤੂੰ ਬੁਲਾਇਆ ਤੇ ਦੇਖ ਮੈਂ ਤੇਰੀ ਤਾਂਘ ਨਾ ਝੱਲਦਾ ਹੋਇਆ ਮੈਂ ਆ ਗਿਆ। ਮਾਤਾ ਜੀ ਵੀ ਮੱਥਾ ਟੇਕਦੇ ਨੇ, ਦਰਸ਼ਨ ਦੀਦਾਰ ਕਰਦੇ ਨੇ, ਮਿਲਦੇ ਨੇ ਗੁਰੂ ਪਾਤਸ਼ਾਹ ਜੀ ਸੇਵਾਦਾਸ ਨੂੰ, ਤੇ ਮਾਤਾ ਜਿਹੜੇ ਹੈਗੇ ਆ ਉਹਨਾਂ ਨੂੰ ਦੋਨਾਂ ਨੂੰ ਆਪਣੇ ਸੀਨੇ ਨਾਲ ਲਾਉਂਦੇ ਨੇ। ਉਹਨਾਂ ਦੇ ਸਿਰ 'ਤੇ ਮਾਤਾ ਜੀ ਹੱਥ ਧਰਦੇ ਨੇ ਮਾਤਾ ਜੀ ਦੇ, ਭਾਗ ਭਰੀ ਦੇ, ਤੇ ਉਹਨਾਂ ਨੂੰ ਕਹਿੰਦੇ ਨੇ ਤੇਰਾ ਜਨਮ ਤੇ ਮਰਨ ਮੈਂ ਦੋਨੇ ਮੁਕਤ ਕਰ ਦਿੱਤੇ ਨੇ। ਕਹਿੰਦੇ ਆ ਉਸ ਵੇਲੇ ਮਾਤਾ ਨੂੰ ਪੂਰਾ ਕਹਿ ਲਓ ਗਿਆਨ ਬਖਸ਼ ਦਿੱਤਾ ਪਾਤਸ਼ਾਹ ਨੇ। ਜਦੋਂ ਹੀ ਆਪਦਾ ਮਿਹਰਾਂ ਭਰਿਆ ਹੱਥ ਮਾਤਾ ਦੇ ਸਿਰ ਤੇ ਧਰਿਆ, ਕਹਿੰਦੇ ਮਾਂ ਨੂੰ ਲੋਕ ਪਰਲੋਕ ਤੋਂ ਵੀ ਉੱਪਰ ਦੀ ਸੋਝੀ ਹੋ ਗਈ ਆ। ਹੁਣ ਮਾਤਾ ਜੀ ਨੂੰ ਸਮਝ ਨਹੀਂ ਆਉਂਦਾ ਕਿ ਮੈਂ ਕੀ ਕਰਾਂ। ਮਾਤਾ ਦੇ ਜਿਹੜੇ ਅੱਥਰੂ ਆ ਵੈਰਾਗ 'ਚ ਛਲਕ ਰਹੇ ਨੇ। ਗੁਰੂ ਪਾਤਸ਼ਾਹ ਕਹਿੰਦੇ, ਮਾਤਾ ਜਿਹੜਾ ਤੂੰ ਮੇਰੇ ਲਈ ਕੱਪੜਾ ਬਣਾਇਆ ਉਹ ਮੈਨੂੰ ਨਹੀਂ ਦੇਂਗੀ ਚੋਲੇ ਦੇ ਲਈ? ਮਾਤਾ ਜੀ ਉਹ ਚੋਲਾ ਦਾ ਜਿਹੜਾ ਕੱਪੜਾ ਲੈ ਕੇ ਆਉਂਦੇ ਆ, ਪਾਤਸ਼ਾਹ ਨੂੰ ਕਹਿੰਦੀ, ਪਾਤਸ਼ਾਹ ਇੱਦਾਂ ਨਹੀਂ ਤੁਹਾਨੂੰ ਦੇਣਾ। ਪਾਤਸ਼ਾਹ ਜੀ ਕਹਿੰਦੇ ਹੋਰ ਕਿੱਦਾਂ ਦੇਣਾ? ਆਪਦੇ ਪੁੱਤਰ ਨੂੰ ਕਹਿੰਦੀ, ਜਾ ਪੁੱਤਰਾ ਪਿੰਡ ਦੇ ਵਿੱਚੋਂ ਦਰਜੀ ਸੱਦ ਕੇ ਲਿਆ। ਪਾਤਸ਼ਾਹ ਜੀ ਤੁਸੀਂ ਸਾਡੇ ਘਰੇ ਥੋੜ੍ਹਾ ਸਮਾਂ ਰੁਕੋ, ਅਸੀਂ ਤੁਹਾਨੂੰ ਸਵਾ ਕੇ ਉਹ ਦੇਣਾ ਚਾਹੁੰਦੇ ਹਾਂ। ਮੈਂ ਤੁਹਾਨੂੰ ਉਸ ਚੋਲੇ ਦੇ ਵਿੱਚ, ਉਹਨਾਂ ਕੱਪੜਿਆਂ ਦੇ ਵਿੱਚ ਖੁਦ ਦਰਸ਼ਨ ਦੇ ਕਰਕੇ ਦੇਖਣਾ ਚਾਹੁੰਦੀ ਹਾਂ। ਮਾਤਾ ਕਹਿੰਦੀ, ਸੱਚੇ ਪਾਤਸ਼ਾਹ ਤੁਸੀਂ ਉਹ ਚੋਲਾ ਜ਼ਰੂਰ ਪਾਇਓ, ਕਿਉਂਕਿ ਮੈਨੂੰ ਲੋਕ ਝੇਡਾਂ ਕਰਦੇ ਸੀ ਕਿ ਜਿਸ ਪਾਤਸ਼ਾਹ ਦੇ ਲਈ ਤੂੰ ਆਹ ਖੱਦਰ ਦੇ ਕੱਪੜੇ ਬਣਾਉਂਦੀ ਪਈ ਐ, ਉਹ ਬਹੁਤ ਹੀ ਕੀਮਤੀ, ਇਸ ਤੋਂ ਵੀ ਜ਼ਿਆਦਾ ਕੀਮਤੀ ਵਸਤਰਾਂ ਪੁਸ਼ਾਕ ਪਹਿਨਦੇ ਨੇ। ਤੁਸੀਂ ਮੇਰੀ ਗਰੀਬਣੀ ਦਾ ਕਹਿੰਦੇ ਇਹ ਵਸਤਰ ਜ਼ਰੂਰ ਪਾ ਕੇ ਇੱਕ ਵਾਰ ਮੈਨੂੰ ਦਰਸ਼ਨ ਦਿਓ ਜੀ। ਗੁਰੂ ਪਾਤਸ਼ਾਹ ਜੀ ਨੇ ਜੀ ਫੇਰ ਉਸ ਮਾਈ ਦੀ ਇੱਛਾ ਪੂਰੀ ਕੀਤੀ। ਦਰਜੀ ਤੋਂ ਸਵਾਇਆ ਗਿਆ ਉਹ ਕੱਪੜਾ, ਚੋਲਾ ਬਣਾਇਆ ਗਿਆ। ਸੱਚੇ ਪਾਤਸ਼ਾਹ ਜੀ ਨੇ ਉਹ ਪਹਿਨਿਆ ਤੇ ਮਾਂ ਨੂੰ ਤੇ ਸਾਰੀ ਸੰਗਤ ਨੂੰ ਫਿਰ ਉਸ ਚੋਲੇ ਦੇ ਵਿੱਚ ਦਰਸ਼ਨ ਦੀਦਾਰ ਦਿੱਤੇ। ਗੁਰੂ ਪਾਤਸ਼ਾਹ ਜੀ ਦੀ ਇਹ ਸਾਖੀ ਸੁਣ ਕੇ ਸਾਡੇ ਮਨ ਦੇ ਵਿੱਚ ਵੀ ਇਹ ਵਿਸ਼ਵਾਸ ਪੱਕਾ ਹੋ ਜਾਂਦਾ ਹੈ ਜੀ ਕਿ ਜੇਕਰ ਕੋਈ ਸੱਚੇ ਮਨੋਂ ਭਿੱਜ ਕੇ ਆਪਣੇ ਵਾਹਿਗੁਰੂ ਦੇ ਦਰਸ਼ਨ ਕਰਨਾ ਚਾਹਵੇ ਤਾਂ ਅੱਜ ਵੀ ਪ੍ਰਤੱਖ ਦਰਸ਼ਨ ਹੁੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਬਸ ਲੋੜ ਹੈ ਜੀ ਕਿ ਅਸੀਂ ਸਾਨੂੰ ਜੰਗਲਾਂ 'ਚ ਜਾਣ ਦੀ ਲੋੜ ਨਹੀਂ, ਘਰ ਪਰਿਵਾਰ ਛੱਡਣ ਦੀ ਲੋੜ ਨਹੀਂ। ਅਸੀਂ ਸਾਰੇ ਕੰਮ ਗੁਰਬਾਣੀ ਦੇ ਮੁਤਾਬਕ ਕਰਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ 'ਤੇ ਨਿਹਚਾ ਰੱਖੀਏ ਤੇ ਬੇਨਤੀ ਕਰੀਏ ਕਿ ਦਾਤਿਆ ਜਿਵੇਂ ਤੁਸੀਂ ਸੇਵਾਦਾਸ ਨੂੰ ਦਰਸ਼ਨ ਦਿੱਤੇ, ਜਿਵੇਂ ਤੁਸੀਂ ਉਸ ਦੀ ਮਾਤਾ ਨੂੰ ਦਰਸ਼ਨ ਦਿੱਤੇ, ਕਿਤੇ ਸਾਡੇ ਗਰੀਬ ਦੀ ਵੀ ਸੁਣ ਲਓ, ਸਾਨੂੰ ਵੀ ਤੁਸੀਂ ਦਰਸ਼ਨ ਦੇ ਕੇ ਨਿਹਾਲ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਇਸ ਸਾਖੀ ਨੂੰ। ਜੇਕਰ ਤੁਹਾਨੂੰ ਸੁਣ ਕੇ ਆਨੰਦ ਆਇਆ ਤਾਂ ਜ਼ਰੂਰ ਅੱਗੇ ਤੋਂ ਅੱਗੇ ਸਾਂਝਾ ਕਰਿਓ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।